ਨਵੂ ਤੇ ਗੋਵਿੰਦਾ ਮੇਰੇ ਵੱਡੇ ਵੀਰ ਪਿੰਡ ਕੌਂਕੇ, ਤੇ ਦੋਨੇ ਵੀਰ ਆਏ ਆ ਕੈਨੇਡਾ ਤੋਂ। ਤੇ ਵੀਰਾਂ ਨੂੰ ਨਾ ਕੰਬਾਈਨਾਂ ਦਾ ਹੈਗਾ ਸ਼ੁਰੂ ਤੋਂ ਹੀ ਸ਼ੌਂਕ। ਵੀਰ ਕੋਲੇ ਇਸ ਟਾਈਮ ਜਿਹੜੀਆਂ ਕੰਬਾਈਨਾਂ ਹੈਗੀਆਂ ਨੇ 9, ਤੇ ਜਦੋਂ ਵੀਡੀਓ ਸ਼ੁਰੂ ਕਰਨ ਲੱਗੇ ਨਾ ਤੇ ਵੀਰ ਕਹਿੰਦਾ ਵੀ 9-10 ਹੋਣਗੀਆਂ, ਕਹਿਣ ਦਾ ਮਤਲਬ ਗਿਣਤੀ ਆਪ ਵੀ ਨਹੀਂ ਯਾਦ ਰੱਖਦਾ, ਪਿੱਛੇ ਵੀ ਹੈਗੀਆਂ, ਇਹ ਤਾਂ ਸਾਹਮਣੇ ਜੋ ਤੁਹਾਨੂੰ ਦਿਸਦਾ ਨਾ, ਚਲੋ ਉਹ ਤਾਂ ਸਾਹਮਣੇ ਹੈਗੀਆਂ ਨੇ। ਬਾਬੇ ਦੀ ਮਿਹਰ ਨਾਲ ਸਾਰਾ ਘਰ ਕੰਬਾਈਨਾਂ ਨਾਲ ਹੀ ਭਰਿਆ। ਤੇ ਬਾਈ ਸਾਡਾ John Deere ਦਾ ਵੀ ਬਹੁਤ ਵੱਡਾ ਫੈਨ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਬਾਈ?
ਹਾਂਜੀ।
ਇਹ ਵੀਰਾ ਹੈਗਾ ਨਵੂ, ਇਹ ਵੀਰਾ ਹੈਗਾ ਗੋਵਿੰਦਾ। ਵੀਰੇ ਗੱਲ ਹੁਣ ਕੰਬਾਈਨਾਂ ਤੋਂ ਸ਼ੁਰੂ ਕਰੀਏ ਕਿ ਟਰੈਕਟਰਾਂ ਤੋਂ?
ਜਿਹਤੋਂ ਮਰਜ਼ੀ ਵੀਰ ਜੀ ਸ਼ੁਰੂ ਕਰ ਲਓ ਤੁਸੀਂ।
ਕਿ ਤੁਹਾਡੀ ਪਹਿਲਾਂ ਕੈਨੇਡਾ ਤੋਂ ਸ਼ੁਰੂ ਕਰ ਲਈਏ?
ਕੈਨੇਡਾ ਤੋਂ ਕਰ ਲਓ ਭਾਵੇਂ ਜੀ।
ਇਹ ਦੋਵੇਂ ਵੀਰ ਹੀ ਕੈਨੇਡਾ ਤੋਂ ਹੀ, ਦੋਨੇ ਵੀਰ ਕੈਨੇਡਾ ਤੋਂ ਹੀ ਨਾ?
ਹਾਂ ਹਾਂਜੀ।
ਹਾਂਜੀ ਵੀਰੇ।
ਉੱਥੇ ਵੀ ਇਕੱਠੇ ਹੀ ਹੋ?
ਹਾਂ ਵੀਰੇ, ਉੱਥੇ ਵੀ ਇਕੱਠੇ ਆ।
ਹਾਂਜੀ, ਉੱਥੇ ਇਕੱਠੇ ਆ।
ਵੈਰੀ ਗੁੱਡ ਯਾਰ। ਯਾਰ ਸਾਰੇ ਵੀਰ ਤਾਂ ਆਉਂਦੇ ਆ ਸਿਆਲ 'ਚ, ਆਪਣੇ ਸਰਦੀਆਂ 'ਚ, ਤੇ ਤੁਸੀਂ ਗਰਮੀ 'ਚ ਪਤੰਦਰੋਂ ਕਿਵੇਂ, ਕੀ ਹਿਸਾਬ ਕਿਤਾਬ ਆ?
ਦੇਖ ਵੀਰੇ, ਇੱਥੇ ਆਪਾਂ ਜੰਮੇ ਪਲੇ ਆ, ਇੱਥੇ ਆਪਾਂ 30 ਸਾਲ ਆਪਾਂ ਅੱਧੀ ਜ਼ਿੰਦਗੀ ਇੱਥੇ ਕੱਢ ਲਈ, ਇੱਥੇ
ਹੂੰ
ਇੱਥੇ ਕੱਢ ਤੇ
ਗਰਮੀ 'ਚ ਹਨਾ।
ਹੂੰ
ਕੋਈ ਬੰਦਾ ਅਗਲਾ ਕਹਿੰਦਾ ਵੀ ਬਾਈ ਸਿਆਲਾਂ 'ਚ ਜਾਂਦੇ ਆ ਕੈਨੇਡਾ ਵਾਲਿਆਂ, ਆਪਾਂ ਤਾਂ ਨਾ ਗਰਮੀ ਮੰਨੀ ਦੀ ਆ, ਨਾ ਆਪਾਂ ਮੰਨੀ ਦੀ ਆ ਠੰਡ, ਠੀਕ ਹੈ ਨਾ।
ਹਾਂ, ਵੈਰੀ ਗੁੱਡ।
ਆਪਾਂ ਤਾਂ ਸਵਾਦ ਲਈਦਾ, ਆਪਾਂ ਤਾਂ ਠੰਡ 'ਚ ਵੀ ਲਈਦਾ, ਗਰਮੀ 'ਚ ਵੀ ਲਈਦਾ, ਕੰਮ ਕਰੀਦਾ, ਨਜ਼ਾਰਾ ਬਾਬੇ ਨਾਨਕ ਸਿੰਘ ਦੀ ਪੂਰੀ ਕਿਰਪਾ।
ਹੂੰ ਜਿਹੜੀ ਤੁਸੀਂ ਆਹ ਗੱਲ ਕੀਤੀ ਨਾ ਵੀ ਇੱਥੇ ਜੰਮੇ ਪਲੇ ਆ, ਸਵਾਲ ਮੇਰੇ ਗਲਤ ਸੀਗਾ ਵੀ ਤੁਸੀਂ ਗਰਮੀ 'ਚ ਕਾਹਤੋਂ ਆਏ ਹੋ?
ਹਾਂਜੀ। ਹਾਂ ਹਾਂ ਹਾਂ।
ਬਾਈ ਵੱਡੀ ਗੱਲ ਇਹ ਹੋ ਜਾਂਦੀ ਹੈ ਜਦੋਂ ਹੁਣ ਆਪਾਂ ਦੇਖੋ ਵੀ ਬਾਹਰੋਂ ਆਏ ਆ, ਹੁਣ ਅਸੀਂ 3-3 ਸਾਲ 4 ਸਾਲ ਲਾਏ ਆ, ਠੀਕ ਆ, 4 ਸਾਲਾਂ ਦੇ ਵਿੱਚ ਸਾਡਾ ਕੀ ਬਦਲ ਜੂਗਾ ਬਾਈ, ਜਦੋਂ ਅਸੀਂ ਜੰਮੇ ਹੀ ਇੱਥੇ ਆ ਬਾਈ।
ਹੂੰ ਹੂੰ ਸਹੀ ਗੱਲ।
ਹੁਣ ਕਈ ਬੰਦੇ ਮੈਂ ਦੇਖੇ ਆ, ਉਹ ਇਸ 'ਚ ਬਾਹਰ ਨਿਕਲਦੇ ਨਹੀਂ ਬਾਈ।
ਹਾਂ, ਉਹ ਭਰਾਵਾ
ਅਗਲਾ ਕੋਈ ਗਰਮੀ ਆ ਵੀ ਤੁਸੀਂ 4 ਸਾਲ ਦੇ ਕੈਨੇਡਾ ਲਾ ਕੇ ਆਏ ਤਾਂ ਗਰਮੀ ਤੁਹਾਨੂੰ ਹੋਣ ਲੱਗਣ ਲੱਗ ਗਈ।
ਮੇਰੇ ਵਰਗਾ ਨਾ ਕਈ ਤਾਂ ਉੱਥੇ ਟੂਰਿਸਟ ਵੀਜ਼ੇ ਤੇ ਲਾ ਕੇ ਮਹੀਨਾ ਕਿਤੇ ਇੱਥੇ ਆ ਕੇ ਯੂ ਜਾਂ ਹੀ ਨਹੀਂ ਛੱਡਦਾ।
ਸਹੀ ਗੱਲ ਆ ਬਾਈ, ਸਹੀ ਗੱਲ ਆ,
ਘਰੇ ਪਹਿਲਾਂ ਫੋਨ ਕੀਤਾ ਹੁੰਦਾ, ਬਾਪੂ ਫਿਲਟਰ ਵਾਲੀਆਂ ਬੋਤਲਾਂ ਲੈ ਆਈ ਐਂ ਜੋ।
ਸਹੀ ਗੱਲ ਆ।
ਮੈਂ ਬਾਹਰਲਿਆਂ ਨੂੰ ਮਾੜਾ ਨਹੀਂ ਕਹਿੰਦਾ, ਮੇਰਾ ਵੀ ਰਾਇ ਨਾ ਸਮਝ ਆ ਜੇ ਵੀ ਅਸੀਂ ਕਿਤੇ ਉਹਨਾਂ ਨੂੰ ਮੈਂ ਟਾਰਗੇਟ ਕਰਦਾ ਨਾ।
ਨਹੀਂ ਨਹੀਂ,
ਕਹਿਣ ਦਾ ਮਤਲਬ ਵਿੱਚੋਂ ਕੁਛ ਕੁ ਵੀਰ
ਹਾਂ ਸਹੀ ਗੱਲ ਆ ਬਾਈ,
ਹੂੰ।
ਹੈਗੇ ਆ ਨਾ।
ਦੁਨੀਆ ਵੀਰੇ ਇੱਕੋ ਜਿਹੀ ਨਹੀਂ ਹੈਗੀ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਹਨਾ।
ਹੂੰ ਨਹੀਂ ਹੈਗੀਆਂ।
ਚੰਗੇ ਵੀ ਹੈਗੇ ਆ ਬਹੁਤ ਤੇ ਬਹੁਤ ਮਾੜੇ ਵੀ ਆ।
ਹੂੰ ਮਾੜੇ ਵੀ ਆ।
ਹਾਂ, ਹੁਣ ਕਮੈਂਟ ਕਰਨ ਵਾਲਿਆਂ ਨੇ ਕੁਝ ਕੁ ਮਾੜਾ ਵੀ ਕਹਿਣਾ, ਕੁਝ ਕੁ ਚੰਗਾ ਵੀ
ਜਿਹੜੀ ਗੱਲ ਆਪਾਂ ਅੰਦਰ ਬਹਿ ਕੇ
ਸਹੀ ਗੱਲ ਆ ਬਾਈ,
ਕਹਿਣਾ, ਇਹ ਤਾਂ ਦੁਨੀਆਦਾਰੀ ਹੈ।
ਵੀਰੇ, ਜੇ 10 ਕਮੈਂਟ ਆਏ ਤੇ 8 ਨੇ ਮਾੜਾ ਹੀ ਕਹਿਣਾ ਹੀ।
ਹਾਂ
ਸਹੀ ਗੱਲ ਆ ਬਾਈ, ਇਹ ਤਾਂ ਹੈ।
ਦੱਸੋ ਕੀ ਚੱਕਰ ਏ, ਜਿਹੜੇ ਵੀਰ ਭਰਾ ਨੇ ਪੋਜ਼ਿਟਿਵ ਜਾਂ ਚੰਗਾ ਕਹਿਣਾ ਨਾ, ਉਹ ਕੱਲਾ ਲਾਈਕ ਕਰੂਗਾ ਜਾਂ ਸਿੱਧਾ ਫੋਨ ਲਾ ਲੈਂਦੇ ਆ,
ਹਾਂਜੀ।
ਸਹੀ ਗੱਲ ਆ ਬਾਈ, ਇਹ ਤਾਂ ਹੈ,
ਸਪੈਸ਼ਲ ਲਿਖ ਕੇ ਕੋਈ ਸਿਫਤ ਨਹੀਂ ਕਰਦਾ ਹਨਾ।
ਇਹ ਤਾਂ ਹੈ ਬਾਈ,
ਤੇ ਬਾਕੀ ਵਾਹਿਗੁਰੂ ਦੀ ਮਿਹਰ ਆ, ਹੁਣ ਬਹੁਤ ਵੀਰ ਭਰਾ, ਮੈਂ ਪਿੱਛੇ ਜਿਹੇ ਆਪਦੀ ਵੀਡੀਓ ਵੀ ਇੱਕ ਦੋ ਪਾਈਆਂ ਸੀ, ਹੌਲੀ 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 ਮੈਂ ਤਾਂ ਉਹਦੇ ਵੇਖ ਕੇ ਹੈਰਾਨ, 60 ਕਿ 70 ਕਮੈਂਟ ਆਏ, ਉਹਦੇ ਚੋਂ ਸਿਰਫ 2 ਨੈਗੇਟਿਵ, ਤੇ ਉਹਨਾਂ ਦਾ ਵੀ ਧੰਨਵਾਦ ਹੀ ਆ।
ਅੱਛਾ ਜੀ।
ਉਹਨਾਂ ਨੂੰ ਜਵਾਬ ਵੀ ਦੂਜੇ ਵੀਰਾਂ ਨੇ ਆਪੇ ਦਿੱਤਾ, ਜਿਹੜੇ ਵੀਰ ਉਹ ਆਪਣੇ ਦੇਣ ਵਾਲੇ ਹੁੰਦੇ ਆ। ਉਹ ਵਿੱਚ ਹੋਣੇ ਯਾਰ, ਜਿਵੇਂ ਆਪਾਂ ਅੰਦਰ ਬਹਿ ਕੇ ਗੱਲ ਕਰਦੇ ਸੀਗੇ ਵੀ ਉਹ ਕੁਛ ਕੁ 4-5 ਲੋਕਾਂ ਵਾਸਤੇ ਸਾਰਾ ਕੈਨੇਡਾ ਬਦਨਾਮ ਹੋਇਆ ਪਿਆ
ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਇਹ ਤਾਂ ਹੈ, ਸਹੀ ਗੱਲ।
ਹਨਾ, ਵੀ ਉਹਨਾਂ ਨੇ ਆਹ ਕਰਤਾ ਉਹ ਕਰਤਾ। ਚਲੋ ਆਪਾਂ ਗੱਲ ਲਈਏ ਆਪਣੇ ਟਰੈਕਟਰ ਤੇ, ਵੀਰਾਂ ਨੇ ਕਹਿਣਾ ਆਪਦੀਆਂ ਛੇੜ ਕੇ ਬਹਿ ਗਏ।
ਹਾਂਜੀ ਹਾਂਜੀ।
ਆ ਜਾ ਵੀ ਇਹਨਾਂ ਨੂੰ ਲਾਗੇ ਪਹਿਲਾਂ ਵਿਖਾ ਟਰੈਕਟਰ। ਇਹ ਹੈਗਾ 5310 ਤੇ 4x4 ਵੀਰ ਨੇ ਕੀਤਾ ਘਰੇ। ਵੀ ਇੱਕ ਹੁੰਦਾ ਨਾ ਆਪਾਂ ਏਜੰਸੀ ਚੋਂ ਕਰਾਉਣੇ ਆ, ਵੀਰਾਂ ਨੇ ਆਪ ਕੀਤਾ, ਜੋ ਵੀ ਇਹਨੂੰ ਕੀਤਾ ਨਾ ਸਾਰਾ ਕੁਝ ਆਪ।
ਵੀਰੇ ਆਪਾਂ ਪਿਕਚਰਾਂ ਦੇ ਦਾਂਗੇ, ਆਪਾਂ ਇੱਥੇ ਟਰੈਕਟਰ ਖੋਲਿਆ ਵਾ।
ਐਸੇ ਸ਼ੈੱਡ 'ਚ ਹੀ।
ਹਾਂ, ਇਸੇ ਸੈੱਟ 'ਚ ਹੀ ਆ, ਇਸੇ ਸੈੱਟ 'ਚ ਹੀ ਆਪਾਂ ਖੋਲ ਕੇ ਘਰੇ ਹੀ ਆਪਾਂ ਕੀਤਾ ਵਾ ਇਹਨੂੰ।
ਆ ਜਾਓ ਇਹਦੇ ਕੋਲ ਹੀ। ਘਰੇ ਹੀ ਕੀਤਾ।
ਹਾਂਜੀ, ਘਰੇ ਕੀਤਾ, ਸਾਰਾ ਸਮਾਨ ਲਿਆ ਕੇ ਆਪਾਂ ਆਪਦਾ ਘਰੇ ਕੀਤਾ ਇਹਨੂੰ।
ਵੈਰੀ ਗੁੱਡ।
2007 ਮਾਡਲ ਆ ਇਹ।
7 ਮਾਡਲ ਆ।
ਹਾਂਜੀ, ਪਹਿਲਾਂ 2005 ਚ ਆਪਾਂ ਲਿਆ ਸੀ LT, ਜਦੋਂ ਟਰੈਕਟਰ John Deere ਦਾ ਨਾਂ ਕਿਸੇ ਨੇ ਸੁਣਿਆ ਨਹੀਂ ਸੀਗਾ।
ਤੇ
ਕੋਈ ਲੋਕ ਕਹਿੰਦੇ ਸੀਗੇ ਤੇਲ ਖਾਂਦਾ ਜੀ, ਇਹ ਐਂ ਖਾਂਦਾ ਜੀ, ਇਹ ਪਲਾਸਟਿਕ ਦੀ ਟੈਂਕੀ ਆ, ਫਲਾਨਾ ਜੀ, ਹਨਾ।
ਕਹਿਣ ਦਾ ਮਤਲਬ ਹਾਂ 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 ਆ, ਵੈਰੀ ਗੁੱਡ।
ਜਿਹੜੇ ਬੰਦੇ ਬਾਈ ਜੀ ਕਹਿੰਦੇ ਸੀਗੇ ਮਾੜਾ, ਅੱਜ ਦੇ ਉਹਨਾਂ ਦੇ ਘਰੇ ਸਭ ਦੇ ਇੱਕ ਇੱਕ ਟਰੈਕਟਰ John Deere ਘਰੇ ਖੜਾ।
ਲੱਭਦੇ ਆ ਇਹਨੂੰ।
ਹਾਂਜੀ, ਘਰੇ ਖੜਾ, ਸਭ ਦੇ ਘਰੇ ਖੜਾ ਵਾ।
ਹਾਂ ਹਾਂ।
ਆਪਾਂ 2005 ਚ ਲਿਆ ਸੀਗਾ LT ਮਾਡਲ, ਫਿਰ ਉਹ ਮਸ਼ੀਨ ਤੇ ਚਲਾਇਆ ਸੀ, ਕੁਛ ਟਾਈਮ ਉਹਦੀ ਸੈਟਿੰਗ ਨਹੀਂ ਆਈ, ਉਹਦੇ ਗੇਅਰ ਦੀ ਸਪੀਡ ਘੱਟ ਸੀਗੀ।
ਹੂੰ ਹੂੰ ਹੂੰ
ਫਿਰ 2007 ਚ ਨਵਾਂ ਲਿਆ ਸੀ, ਉਦੋਂ ਦਾ ਅਸੀਂ ਇਹ ਟਰੈਕਟਰ ਰੱਖਿਆ ਹੋਇਆ ਵਾ।
ਹੂੰ।
ਬਹੁਤ 7 ਸਾਲ ਇਹਨੂੰ, 8-9 ਸਾਲ ਅਸੀਂ ਮਸ਼ੀਨ ਤੇ ਚੜਾ ਕੇ ਰੱਖਿਆ ਜੀ।
ਇਹ ਤੂੜੀ ਵਾਲੀ ਕਿ ਦੂਸਰੀ ਤੇ?
ਨਹੀਂ, ਵੱਡੀ ਕੰਬਾਈਨ ਤੇ 513 ਤੇ ਜੀ।
ਅੱਛਾ, ਇਹ ਕੰਪੈਨ ਤੇ ਚੱਲਿਆ।
ਹਾਂਜੀ, ਕੰਬਾਈਨ ਤੇ ਚੱਲਿਆ ਵਾ ਜੀ ਇਹ।
ਵੈਰੀ ਗੁੱਡ ਯਾਰ।
ਹਾਂਜੀ, ਨਾਲ ਦਾ ਵੀਰੇ ਇਹਦੇ ਕੁਛ ਆਪਾਂ ਕੋਈ ਮੋਡੀਫਾਈ ਨਹੀਂ ਕਰਾਇਆ ਇਹ, ਇਹਦੇ ਇਕੱਲੀਆਂ ਕਲੱਚ ਪਲੇਟਾਂ ਬਦਲਾਈਆਂ ਵਾ ਆਪਾਂ।
ਤੇ ਇੰਜਨ ਉਂਜਨ ਕਿਵੇਂ ਨਾਲ ਦਾ ਕਿ ਬਦਲਿਆ? ਅੱਛਾ, ਉਹ ਤਾਂ ਪੈਣੀਆਂ ਪੈਣੀਆਂ।
ਇਹਦਾ ਹੋਰ ਕੁਛ ਨਾ ਪੰਪ ਛੇੜਿਆ ਨਾ ਜੀ ਇਹਨੂੰ ਆਪਾਂ ਕੁਛ ਹੋਰ ਮੋਡੀਫਾਈ।
ਹੂੰ
ਆਪਾਂ 4x4 ਵੀ ਕੀਤਾ, ਹੁਣ ਇਹਦਾ ਵਿੱਚੋਂ ਬਸ ਮਾੜੀ ਮੋਟੀ ਗਰਾਰੀਆਂ ਬਦਲੀ ਆ, ਜਿਹੜਾ ਕਰਾਊਨ ਪਿੰਨ ਨੂੰ ਬਦਲਿਆ, ਹੋਰ ਆਪਾਂ ਇਹਦੇ 'ਚ ਡੱਕੇ ਦੀ ਕੋਈ ਮੋਡੀਫਿਕੇਸ਼ਨ ਨਹੀਂ ਕੀਤੀ।
ਹੂੰ। ਵੀ ਜੋ ਹੈਗਾ ਓਰੀਜਨਲ ਆ ਤੇ ਚੱਲ ਵੀ ਰਿਹਾ।
ਨਾਲ ਦਾ ਹੀ ਹੈ ਜੀ। ਹਾਂਜੀ, ਚੱਲ ਵੀ।
ਮੇਰਾ ਇੱਕ ਸਵਾਲ ਹੁਣ ਤੇਰੇ ਨਾਲ 2005 ਤੇ ਹੀ ਜਾਂਦਾ ਪਿਆ।
ਹਾਂਜੀ
ਜਦੋਂ ਇਹ ਟਰੈਕਟਰ ਆਏ ਆ, ਜਿਵੇਂ ਤੁਸੀਂ ਗੱਲ ਕੀਤੀ ਨਾ ਪਲਾਸਟਿਕ ਦਾ ਹੈ, ਐਦਾਂ ਆ ਉਦਾਂ ਆ, ਡਰਦੇ ਸੀ ਨਾ ਸਾਰੇ, ਡਰਦੇ ਸੀ।
ਹਾਂਜੀ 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 ਹਾਂਜੀ।
ਫਿਰ ਤੁਹਾਡਾ ਮਨ ਕਿਵੇਂ ਬਣਿਆ ਯਾਰ ਇਹੀ ਲੈਣਾ?
ਬਾਈ ਆਪਾਂ ਪਹਿਲਾਂ 2002 ਚ 855 ਸਾਰੇ ਪਿੰਡ ਚੋਂ ਪਹਿਲਾਂ ਲਿਆਂਦਾ, ਬਾਬੇ ਦੀ ਮਿਹਰ, ਬਾਬੇ ਨਾਨਕ ਸਿੰਘ ਦੀ ਮਿਹਰ।
ਹੂੰ ਹੂੰ। ਵਾਹਿਗੁਰੂ। ਹਾਂ।
ਤੇ ਫੇਰ ਲਿਆਂਦਾ 2005 ਚ ਆਪਾਂ ਸਾਰਿਆਂ ਨੂੰ ਪਹਿਲਾਂ ਪਿੰਡ ਚ John Deere।
ਹੂੰ
ਹਾਂਜੀ, ਉਹ ਐਂ ਸੀਗਾ ਵੀ ਉਹ ਸਵਰਾਜ ਟਰੈਕਟਰ ਦੀ ਉਦੋਂ ਲੋ ਹਾਈ ਵਾਲੀ ਸਪੀਡ ਆਉਂਦੀ ਸੀਗੀ, ਉਹ ਬੈਕ ਨੂੰ ਸਪੀਡ ਘਟਦੀ ਸੀ।
ਹੂੰ ਹੂੰ।
ਇਹ ਅਸੀਂ ਚੱਲਦਾ ਦੇਖਿਆ ਸੀ ਨਾਭੇ, ਇਹਦੀ ਸਪੀਡ ਬਹੁਤ ਆਈ ਬੈਕ ਨੂੰ ਵੱਡੀ ਮਸ਼ੀਨ ਤੇ।
ਓਕੇ।
ਉਦੋਂ ਸਪੀਡ ਪਹਿਲੀਆਂ 'ਚ ਪੂਰਾ ਇਹ ਵੱਡੀ ਮਸ਼ੀਨ ਜਿੰਨੇ ਵੱਢਦਾ ਸੀਗਾ, ਜ਼ਿਆਦੇ ਸੀਗਾ ਜੀ।
ਵੀ ਬੈਕ ਨੂੰ ਤੋਰਾ ਉਹ ਤੇ ਜ਼ਿਆਦਾ ਚਾਹੀਦਾ ਹੁੰਦਾ ਨਾ।
ਹਾਂਜੀ, ਬੈਕ ਨੂੰ ਜ਼ਿਆਦਾ ਚਾਹੀਦੇ, ਇਹਦੀ ਬੈਕ ਦੀ ਸਪੀਡ ਬਹੁਤ ਜ਼ਿਆਦਾ ਸੀਗੀ।
ਹੂੰ
ਅਸੀਂ ਫਿਰ ਇਹਦਾ ਕਰਕੇ ਉਹਦਾ ਕਰਕੇ ਫਿਰ ਇਹ 2005 ਚ ਲਿਆ ਸੀਗਾ ਜੀ। ਫਿਰ ਇਹਦਾ ਮੂਹਰ ਨੂੰ ਉਹਦਾ LT ਦਾ ਸਪੀਡ ਮੂਹਰ ਨੂੰ ਘੱਟ ਗਈ, ਸਲੋ ਹੋ ਗਿਆ, ਉਹਦੀ ਸਪੀਡ ਥੋੜ੍ਹੀ ਜਿਹੀ ਇਹਦੇ ਨਾਲੋਂ ਘੱਟ ਆ।
ਹੂੰ ਹੂੰ ਹੂੰ
ਫਿਰ ਅਸੀਂ 2007 ਚ ਇਹ ਆਏ ਆ ਜਦੋਂ, ਫਿਰ 2007 ਚ ਇਹ ਲਿਆ ਜੀ।
ਹੂੰ। ਚੇਤਾ ਕੁਛ ਉਦੋਂ ਕਿੰਨੇ ਕੁ ਦਾ ਆਇਆ ਸੀ ਕਿ ਨਹੀਂ ਦਿਮਾਗ 'ਚ?
ਇਹ ਵੀ ਜੀ ਉਦੋਂ ਲਿਆ ਸੀ 4,70,000 ਦਾ ਟਰੈਕਟਰ।
ਤੇ ਇਹ ਅੱਜ ਵੀ ਓਨੇ ਦਾ ਹੀ ਹੈ।
ਹਾਂਜੀ, ਇਹਦਾ ਬਾਈ ਜੀ ਮੈਨੂੰ ਜਦੋਂ 4x4 ਕਰਨ ਤੋਂ ਪਹਿਲਾਂ 2 ਸਾਲ ਪਹਿਲਾਂ ਮੈਨੂੰ ਉਦੋਂ 5.25 ਲੱਖ ਰੁਪਏ ਟਰੈਕਟਰ ਦਾ ਦਿੰਦੇ ਸੀ ਮੇਰੇ।
ਹੂੰ।
ਮੈਂ ਦਿੱਤਾ ਨਹੀਂ ਨਾ ਆਪਾਂ ਦੇਣਾ ਹੁਣ ਇਹ ਭਲਾ ਕਰੋੜ ਰੁਪਏ ਦੇ ਦੇ, ਆਪਾਂ ਵੇਚ ਦੇਣੀ ਨਾ।
ਦੇ ਲਾ, ਉਹੀ ਗੱਲ ਆ, ਤਾਂ ਵੀ ਨਹੀਂ ਦੇਣਾ।
ਸਾਲਾ ਉਹੀ ਗੱਲ ਨਾ, ਦਿਲ ਨੂੰ ਜਿਹੜੀ ਚੀਜ਼ ਲੱਗ ਜੇ।
ਹਾਂ
ਤੁਹਾਡੇ ਤਾਂ ਭਰਾਵਾ ਵਲਾਇਤੀਆਂ ਦੇ ਵੈਸੇ ਵੀ ਨਾ ਸ਼ੌਂਕ ਥੋੜੇ ਜਿਹੇ, ਪਤਾ ਨਹੀਂ ਬਾਹਰ ਜਾ ਕੇ ਕੀ ਹਿਸਾਬ ਕਿਤਾਬ ਤੁਹਾਡਾ ਸ਼ੌਂਕ ਥੋੜਾ।
ਹੂੰ ਹੂੰ
ਆਪਾਂ ਇੱਧਰ ਵੀ ਸ਼ੌਂਕ ਪੂਰਦੇ ਆਏ ਨਹੀਂ ਹੈਗਾ, ਆਪਣੇ ਵੀਰ ਇੱਧਰ ਨਹੀਂ ਪੂਰਦੇ, ਪਰ ਜਿਹੜੇ ਮੇਰੇ ਵੀਰ ਹੁਣ ਬਾਹਰਲੇ ਵਲੈਤੀ ਹੁੰਦੇ ਨੇ, ਜਿਵੇਂ ਹੁਣ ਮੇਰੇ ਤੋਂ ਛੋਟਾ ਹੈ, ਉਹ ਕੋਈ ਨਾ ਡਿਫਰੈਂਟ ਜਿਹੀ ਆਪਦੀ ਚੁਆਇਸ ਰੱਖੂਗਾ।
ਹਾਂਜੀ ਬਿਲਕੁਲ। ਹਾਂਜੀ
ਹੁਣ ਆਪਣਾ ਜਿਹੜਾ John Deere ਉਹ ਕਹੂਗਾ ਨਾ ਉਹਨੂੰ ਰਿਟਾਇਰ ਕਰ ਦਿਓ, ਉਹਨੂੰ ਨਾ ਵਿਹਲਾ ਰੱਖ ਦਿਓ, ਹੁਣ ਸ਼ੀਸ਼ੇ 'ਚ ਬਣਾ ਕੇ, ਕਹਿੰਦਾ ਕਰਨਾ ਕੁਛ ਨਹੀਂ, ਕਹਿੰਦਾ ਦੂਜਿਆਂ ਨਾ ਕਰੋ।
ਹਾਂਜੀ ਹਾਂਜੀ।
ਉਹ ਗੱਲ ਆ ਵੀ ਇਹ ਤਾਂ ਹੁਣ ਤੁਹਾਡਾ
ਹੁਣ ਇਹ ਵਿਹਲਾ ਹੀ ਹੈ ਜੀ, ਇਹ ਤੇ ਆਪਾਂ ਕੰਮ ਬਹੁਤ ਘੱਟ ਲੈਂਦੇ ਆ।
ਮੈਂ ਮਾੜੀ ਥੋੜਾ ਬਹੁਤਾ।
ਪੈਲੀ ਆ ਆਪਾਂ ਨਵਾਂ ਟਰੈਕਟਰ ਲਿਆ ਬਾਈ ਚ, ਤੇ ਇਹ ਹਾਂਜੀ 5210, ਤੇ ਆਪਾਂ ਇਹਦੇ ਨਾਲ ਹੀ ਬਾਈ ਦਾ, ਇਹਦੇ ਨਾਲ ਹੀ ਕੱਦੂ ਕਰੀਦਾ।
ਅੱਛਾ, ਇਹ ਕਿੰਨੇ ਦਾ ਲਿਆ ਸੀ?
ਇਹ ਉਦੋਂ ਲਿਆ ਜੀ ਆਪਾਂ 7.75 ਲੱਖ ਦਾ।
7.75 ਲੱਖ ਦਾ।
ਹਾਂਜੀ,
ਵੈਰੀ ਗੁੱਡ ਹੀ ਹੈ।
ਬਿਨਾਂ ਅਸੈਸਰੀ ਤੋਂ।
ਤੁਸੀਂ ਪਤੰਦਰੋਂ ਫਿਰ ਪਹਿਲੀਆਂ 'ਚ ਹੀ ਚੱਕ ਲੈਂਦੇ ਹੋ ਨਾ ਜਿਹੜੀ ਚੀਜ਼ ਆਉਂਦੀ ਹੈ,
ਹਾਂਜੀ, ਜਿਹੜੀ ਚੀਜ਼ ਆਉਂਦੀ ਹੈ, ਜਿਹੜੀ ਚੀਜ਼ ਮਨ ਨੂੰ ਲੱਗੀ ਆਪਾਂ ਉਹਦੇ ਲੈ ਲੈਣਾ।
ਇਹਦੇ ਚੱਕ।
ਹਾਂਜੀ,
ਹੁਣ ਤੁਹਾਨੂੰ John Deere ਨਾਲ ਪਿਆਰ ਆ?
ਪੂਰਾ ਪਿਆਰ ਹੈ ਜੀ ਅੱਜ ਦੇ ਟਾਈਮ।
ਨਹੀਂ ਬਾਬੇ ਦੀ ਮਿਹਰ ਨਾਲ ਵੀ
ਮੈਂ ਕਹਿੰਦਾ ਬਾਈ ਅਸੀਂ ਸ਼ੁਰੂ ਤੋਂ ਲੈ ਕੇ ਸਾਰੇ ਟਰੈਕਟਰ ਚਲਾ ਲਏ, ਕੋਈ ਟਰੈਕਟਰ ਨਹੀਂ ਮੈਂ ਮਾੜਾ ਕਹਿੰਦਾ।
ਸਭ ਵਧੀਆ।
ਕੋਲਾ ਨਾ ਅਗਲਾ ਕਹਿੰਦਾ ਵੀ ਐਂ ਪਤਾ ਨਹੀਂ ਵਿਊ ਦੇਣ ਦੇ ਮਾਰੇ ਜਾਂ ਕੋਈ, ਸਾਰੇ ਟਰੈਕਟਰ ਸਾਰੇ ਬ੍ਰਾਂਡ ਚਲਾਏ ਆ ਬਾਈ ਮੈਂ, ਹੈਂ, ਕੋਈ ਬ੍ਰਾਂਡ ਨਹੀਂ ਛੱਡਿਆ, ਹੈਂ, ਸਾਰੇ ਆਪਦੀ ਜਗ੍ਹਾ ਵਧੀਆ, ਪਰ ਇਹਦੇ ਵਾਲਾ ਸਵਾਦ ਨਹੀਂ ਆਪਾਂ ਨੂੰ ਮਿਲਦਾ।
ਨਹੀਂ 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 ਨਹੀਂ। ਆਪਦੀ ਜਗ੍ਹਾ ਸਭ ਵਧੀਆ।
ਆਪਾਂ ਇਹ ਤੇ ਮਨ ਖੜਾ, ਇਹ ਤੇ ਦਿਲ ਖੜਾ ਆਪਣਾ।
ਤੁਸੀਂ ਜਿਵੇਂ ਮੈਨੂੰ ਦੱਸਿਆ ਇਹਦਾ ਵੀ ਨਹੀਂ ਕੁਛ ਕੀਤਾ ਤੇ ਉਹਦਾ ਵੀ ਨਹੀਂ ਕੀਤਾ, ਮੈਂ ਵੀਡੀਓ ਆਪ ਹੀ ਬਣਾ ਬਣਾ ਪਾਉਂਦਾ ਰਹਿਣਾ।
ਹਾਂਜੀ ਹਾਂ ਹਾਂਜੀ।
ਮੋਡੀਫਿਕੇਸ਼ਨ ਤੁਸੀਂ ਕਾਹਤੋਂ ਨਹੀਂ ਕਰਾਉਂਦੇ, ਜਾਂ ਮਤਲਬ ਤੁਹਾਡਾ ਸੰਤੁਸ਼ਟ ਹੋ ਤੁਸੀਂ ਇਹਦੇ ਤੋਂ?
ਨਹੀਂ ਬਾਈ, ਆਪਾਂ 25-26 ਕਿੱਲਿਆਂ ਦੀ ਆਪਦੇ ਘਰ ਦੀ ਵਾਹੀ ਕਰਦੇ ਹਾਂ, ਹਨਾ।
ਹੂੰ
ਮੋਡੀਫਿਕੇਸ਼ਨ ਆਪਾਂ ਤਾਂ ਨਹੀਂ ਕਰਾਉਂਦੇ ਵੀ ਜੋ ਟਰੈਕਟਰ ਪੇਟੀ ਬੰਦ ਆ, ਜੋ ਹਨਾ ਹੈਗਾ ਵਾ, ਉਹ ਉਵੇਂ ਓਰੀਜਨਲ ਆਉਂਦਾ, ਆਪਾਂ ਉਹਨੂੰ ਹੀ ਰੱਖਣਾ ਚਾਹੁੰਦੇ ਹਾਂ ਵੀ।
ਹੂੰ ਹੂੰ ਵੀ ਓਰੀਜਨਲ ਆਉਂਦਾ। ਵੀ ਉਹਦੇ ਨਾਲ ਲਾਈਫ ਵੱਧਦੀ ਰਹਿੰਦੀ ਆ।
ਹਾਂ ਵੀ ਮੋਡੀਫਿਕੇਸ਼ਨ ਆਪਾਂ ਤਾਂ ਕਰੀਏ ਜੇ ਆਪਣੇ ਕੋਲ ਖੇਤੀ ਆਪਾਂ ਵੱਧ ਕਰੀਏ, ਜਾਂ ਆਪਾਂ ਹਨਾ ਵੀ ਜ਼ਿਆਦੇ ਟਰੈਕਟਰ ਕਾਰ ਜ਼ਿਆਦੇ ਕਰਨਾ ਹੋਵੇ, ਵੀ ਆਪਾਂ ਸ਼ੌਂਕ ਦੇ ਵਧਾਉਂਦੇ ਜਾਂ ਪਿੱਟਦੇ ਆਪਾਂ, ਵੀ ਐਂ ਨਹੀਂ ਹੈਗਾ ਵੀ ਮੈਨੂੰ।
ਕੁਛ ਕਰਨਾ ਹੋਵੇ। ਹਾਂ। ਬਸ ਉਹ ਲੋਰ ਜੀ ਚ ਜਿੰਨਾ ਕੁ ਸਵਾਦ ਜੇ ਨਾਲ ਸਵਾਦ ਜਿਹਾ ਆਉਣਾ ਚਾਹੀਦਾ, ਗੱਲ ਖਤਮ ਹੈ।
ਹਾਂ, ਸਵਾਦ ਦੇਣਾ, ਸਵਾਦ ਜਿਹਾ ਆਉਣਾ। ਹਾਂ
ਇਹ ਬੜਾ ਸ਼ੋਰ ਸ਼ਰਾਬਾ ਜਿਹਾ ਨਹੀਂ ਤੁਹਾਨੂੰ।
ਹਾਂ, ਸ਼ੋਰ ਸ਼ਰਾਬਾ ਜਿਹਾ।
ਹਾਂ,
ਆਪਾਂ ਤਾਂ ਕੋਈ ਨਾ ਢੋਲਕੀ ਇਹਦੀ ਲਾਈ ਅੱਜ ਤੱਕ, ਨਾ ਉਹਦੀ ਲਾਈ ਟਰੈਕਟਰ ਦੀ, ਢੋਲਕੀਆਂ ਵੀ ਨਾਲ ਦੀਆਂ ਲੱਗੀਆਂ ਹੋਈਆਂ, ਸਾਇਲੈਂਟ ਆ, ਪਰ ਫੋਨ ਸੁਣੀ ਜਾਈਏ ਉੱਤੇ ਬੈਠੇ।
ਸਾਇਲੈਂਟ ਆ ਦੋਨੇ। ਤੇ ਇਹਦੇ ਤੇ ਵੀਰੇ ਜਿਵੇਂ 4x4 ਇਹਨੂੰ ਕਰਿਆ, ਇਹਦਾ ਆਪਣੇ ਇਹ ਕਿੱਥੋਂ ਲਿਆ ਇਹਦਾ ਸਮਾਨ ਸਾਰਾ, ਏਜੰਸੀ ਚੋਂ ਜਾਂ ਬਾਹਰੋਂ?
ਹਾਂਜੀ, ਨਹੀਂ ਬਾਹਰੋਂ ਲਿਆ
ਨਹੀਂ ਬਾਹਰੋਂ ਇਹਦਾ, ਨਾਲੇ ਕਹਿੰਦੇ John Deere ਦਾ ਸਮਾਨ ਆ
ਇਹ ਆਪਾਂ ਲਿਆ ਜੀ ਆਪਾਂ ਸਰਸਿਓਂ ਸਾਰਾ ਸੈੱਟ,
ਅਗਲਾ ਹਿੱਸਾ ਸਾਰਾ।
ਸਾਰਾ ਸਾਰਾ ਹੀ ਸਾਰਾ।
ਤੇ ਪਿੱਛੇ ਦੇ ਹੈਗਾ ਸੀਗਾ ਉਹ ਸਿਸਟਮ ਕਿ ਉਹ ਪਿਛਲੀ ਹਾਂਡੀ ਪਿਛਲੀ ਵੀ ਬਦਲ, ਉਹ ਵੀ ਬਦਲੀ ਹੈ।
ਹਾਂਡੀ ਬਦਲੀ ਵੀਰੇ ਇਹਦੀ। ਹਾਂ ਬਦਲੀ।
ਤੇ 4x4 ਕਰਕੇ ਇਹਦੀਆਂ ਸਪੀਡਾਂ ਸਪੂਡਾਂ ਮੈਚ ਆ।
ਹਾਂ ਵੀਰੇ ਮੈਚ ਆ ਹੁਣ ਇਹਦਾ ਕਰਾਊਨ ਪਿਨੀਅਨ ਬਦਲਣਾ ਪਿਆ ਵਾ, ਤੇ ਉਦੋਂ ਬਾਅਦ ਚ ਇਹਦੀ ਜਮਾਂ ਜਮਾਂ ਸਪੀਡਾਂ ਇਹਦੀਆਂ ਪੂਰੀਆਂ ਮੈਚ। ਹਾਂ, ਇਹਦੇ ਆਪਣੇ ਤਾਂ 17 ਦੇ ਟਾਇਰ ਪਾਏ ਆ, 11 ਦੇ ਆ ਮੂਹਰੇ ਪਾਏ ਹੋਏ ਆ।
ਐਨ ਓਕੇ ਆ। ਓਰੀਜਨਲ 53 ਦਾ 4x4 ਨੂੰ ਕਿੰਨੇ ਆਉਂਦੇ ਸੀ ਪਤਾ ਕੁਛ?
ਨਹੀਂ ਵੀਰੇ, ਉਹਨੂੰ 16 ਦੇ ਆਉਂਦੇ ਆ, 16 9 28 ਦੇ ਆਉਂਦੇ ਆ, ਤੇ ਮੂਹਰੇ 9 ਦੇ ਆਉਂਦੇ ਆ।
ਮੂਹਰੇ 9 ਦੇ, ਤੁਸੀਂ ਮੂਹਰੇ 11 ਦੇ ਪਾਏ।
ਹਾਂ ਹਾਂਜੀ, ਮਗਰ 17 ਦੇ ਪਾਏ।
ਇਹ ਤਾਂ ਹੀ ਵੱਡਾ ਵੱਡਾ ਲੱਗਦਾ ਦੇਖਣ ਨੂੰ ਹਨਾ।
ਹਾਂਜੀ ਹਾਂਜੀ
ਮੈਂ ਵੀ ਕਿਹਾ ਵੀ ਪਤੰਦਰ ਕਾਹ ਤੋਂ ਵੱਡਾ ਵੱਡਾ।
ਨਾਲੇ ਬਿਨਾਂ ਮਗੌੜੀ ਆਪਾਂ ਕੋਈ ਇਹਦਾ ਛੇੜਖਾਨੀ ਨਹੀਂ ਕੀਤੀ, ਉਵੇਂ ਚੱਲਦਾ ਟਰੈਕਟਰ। ਭਲਾ ਤੁਸੀਂ ਚਲਾ ਕੇ ਦੇਖ ਲਓ, ਜਿੱਦਣ ਆਪਾਂ ਚਲਾਇਆ ਹੁਣ ਤੁਹਾਨੂੰ ਸੱਦ ਲਾਂਗੇ, ਉਦੋਂ ਤੁਸੀਂ ਚਲਾ ਕੇ ਦੇਖ ਲਿਓ।
ਜਿਵੇਂ ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ। ਇਹ ਤਾਂ ਕਰਮਾਂ ਵਾਲੇ ਯਾਰ। ਇਹਦੀ ਕੋਈ ਚੀਜ਼ ਤੁਹਾਨੂੰ ਐ ਲੱਗੀ ਹੋਵੇ ਇਹਦੇ ਵਿੱਚ ਕਮੀ, ਜੇ ਆਪਾਂ ਇਹਦੇ
ਕਮੀ ਇਹ ਚ ਬਾਈ ਬਸ ਇੱਕ ਦੋ ਹੀ ਕਮੀਆਂ ਇਹਦੇ ਚ।
ਤੂੰ ਦੱਸ ਜਿਹੜੀਆਂ ਖੁੱਲ ਕੇ, ਕਿਉਂਕਿ ਆਪਾਂ ਐਵੇਂ ਨਾ ਲੱਗੇ ਵੀ ਪ੍ਰੀ ਪਲਾਨ ਆ ਵੀ ਇਹ ਕਿਤੇ
ਹਾਂ, ਇੱਕ
ਵੀ ਆ ਵੀ ਆਪਾਂ ਪਾਵਰ ਸਟੀਅਰਿੰਗ ਦੱਸੇ।
ਦੱਸੀ।
ਤਾਂ ਵੀਰੇ ਇਹਦੀ ਪੰਪ ਵਾਲੀ ਜਿਹੜੀ ਕਿੱਲੀ ਆ ਹਨਾ, ਆ ਰੇਸ ਵਾਲੀ ਇਹਦੀ ਕਿੱਲੀ ਆ ਜਿਹੜੀ ਇੱਧਰ, ਨਹੀਂ ਨਹੀਂ ਇੱਧਰ ਜਿਹੜੇ ਆਪਾਂ ਰੇਸ ਵਾਲਾ, ਉਹ ਬਹੁਤ ਲੀਕ ਹੁੰਦਾ ਇਹਦੇ।
ਹਾਂ, ਪੰਪ ਵਾਲੀ ਕਿੱਲੀ ਆ, ਇਹ ਇਧਰ ਨੂੰ ਲੰਘਿਆ ਨਹੀਂ ਜਾਣਾ ਤੇਰੇ ਤੋਂ।
ਹਾਂਜੀ, ਜਿਹੜਾ ਆਹ, ਹਾਂਜੀ
ਇਹ ਅੱਛਾ, ਇਹਦੇ ਆ ਪੰਪ ਆਇਆ, ਇਹ ਆਹ ਵਾਲੀ ਇੱਥੋਂ ਲੀਕ ਆ।
ਹਾਂਜੀ, ਇੱਕ ਤਾਂ ਇਹ ਬਹੁਤ ਲੀਕ ਹੁੰਦੀ ਹੈ ਜੀ, ਇੱਕ ਇਹਦੇ ਸੈਲਫ 'ਚ ਬਹੁਤ ਪਾਣੀ ਪੈਂਦਾ।
ਓਕੇ, ਤੇ ਜਿਹੜੇ ਹੁਣ ਨਵੇਂ ਮਾਡਲ ਤੇ ਆਏ ਆ ਸਲਫ, ਤੇ ਤੁਸੀਂ ਉਹ ਚੇਂਜ ਨਹੀਂ ਕਰਵਾਉਣ ਬਾਰੇ ਸੋਚਿਆ ਜਾਂ ਕਿਵੇਂ?
ਹਾਂਜੀ, ਨਹੀਂ ਵੀਰੇ ਹਜੇ ਆਪਾਂ ਕੁਛ ਨਹੀਂ ਕਰਾਇਆ ਨਾ ਆਪਾਂ, ਹਾਂ ਓਰੀਜਨਲ ਉਵੇਂ ਹੀ ਰੱਖਣਾ ਵਾ ਆਪਾਂ।
ਵੀ ਜੋ ਓਰੀਜਨਲ ਰੱਖਣਾ ਉਵੇਂ, ਵੀ ਕੋਈ ਚੇਂਜ ਨਹੀਂ ਕਰਨ ਦੀ।
ਹਾਂਜੀ,
ਤੇ ਉਹ ਪਿੱਛੇ ਕੋਈ ਕਾਲਾ ਤਾਂ ਨਹੀਂ ਆਉਂਦਾ? ਤੂੰ ਧੁੱਪੇ ਚਲੇ ਜਾਣਾ, ਕੋਈ ਚੱਕਰ ਤਾਂ ਨਹੀਂ? ਇਹ ਨਾ ਵਿਆਹੇ ਭਲੇ ਕੈਨੇਡਾ ਚ, ਉਹਦੇ ਦਿਸਣ ਅਫਰੀਕਾ ਵਾਲੇ ਹੋਰ ਯੱਬ ਪਵੇ। ਤੇ ਆਹ ਵੇਟ ਬੂਟ ਨਾਲ ਹੀ ਆਇਆ ਸੀ
ਇਹ ਵੀਰੇ ਆਪਾਂ 52 ਦੱਸਦਾ ਵਾ ਇਹ ਬੰਪਰ ਤੇ ਆਹ ਵੇਟ, ਇਹਨੂੰ ਕੱਲਾ ਦੂਜਾ ਬੰਪਰ ਲਿਆ ਸੀ ਆਪਾਂ।
ਇਹਨੂੰ, ਉਦੋਂ ਕੀ ਆਇਆ ਸੀਗਾ? ਇਹ ਸਿੰਪਲ ਬੰਪਰ, ਉਹ ਜਿਹੜੇ ਉਹ ਪੱਤੀ ਜਿਹੀ ਵਾਲੇ ਆਉਂਦੇ ਸੀ ਵੀ ਕੱਲ, ਇਹਦੇ ਨਾਲ ਵੇਟ ਬੂਟ ਕੁਛ ਨਹੀਂ ਸੀ ਮਿਲਿਆ।
ਹਾਂ, ਸਿੰਪਲ ਬੰਪਰ। ਹਾਂਜੀ ਹਾਂਜੀ, ਪੱਤੀ ਜੀ ਵਾਲੇ। ਨਹੀਂ, ਇਹਦੇ ਨਾਲ ਕੋਈ ਨਹੀਂ ਮਿਲਿਆ ਜੀ। ਸੈਸਰੀ ਇਹਦੀ ਉਦੋਂ ਵੀ ਉਵੇਂ ਪੈਸੇ ਲੈ ਕੇ ਦੇਣੀ ਪੈਂਦੀ ਸੀ, ਹੁਣ ਵੀ ਉਵੇਂ ਹੀ ਹੈ ਜੀ।
ਇਹ ਤਾਂ ਮੈਂ ਕਹਿ ਕਹਿ ਹੰਬ ਜਾਣਾ, ਮੈਂ ਵੀਡੀਓ ਚ ਨੰਨੂ ਮੈਨੂੰ ਹੱਥ ਮਾਰੂਗਾ ਵੀ ਨਾ ਕਹਿ ਨਾ ਕਹਿ, ਮੈਂ ਪਰ ਕਹਿਣਾ ਕਹਿਣਾ ਵੀ ਭਾਈ ਦੋ,
ਹਾਂਜੀ, ਸੈਸਰੀ ਨਹੀਂ ਇਹ ਦਿੰਦੇ ਅੱਜ। ਹਾਂ, ਪਰ ਵੀਰੇ ਆਏ ਆ ਆਪਾਂ ਤੇ ਇਹ ਗੱਲ ਕਹਿੰਦੇ ਆ, ਜਿੱਥੇ ਇੰਨੇ ਪੈਸੇ ਲੱਗ ਗਏ ਨਾ, 50,000 ਰੁਪਇਆ ਉਦੋਂ ਨਾਲ ਲੈ ਲਓ ਤੇ
ਹਾਂ
25 ਦਿਓ ਨਾਲ।
ਸੈਸਰੀ ਸਾਰੀ ਦਿਓ। ਜਿਵੇਂ ਅੱਜ ਦੇ ਟਾਈਮ 'ਚ ਹਾਲੈਂਡ ਸੈਸਰੀ ਸਾਰੀ ਦਿੰਦਾ ਨਾ।
ਦੋ ਸਾਰਾ ਸਭ ਦਿੰਦਾ, ਸਭ ਦਿੰਦਾ।
ਹਾਂ ਵੀਰੇ, ਇਹ ਬਾਅਦ ਚੋਂ ਰੁਪਈਏ ਲਾਉਣੇ ਬਹੁਤ ਔਖੇ ਆ, ਉਦੋਂ ਹੀ 50,000 ਹੋਰ ਲੈ ਲਓ, ਸਾਰੀ ਸੈਸਰੀ ਪਾ ਤਿਆਰ ਕੀਤਾ ਖੜਾ ਹੋਵੇ ਟਰੈਕਟਰ।
ਹੋਰ ਲੈ ਲਓ ਯਾਰ। ਇਹ ਰੌਲਾ ਦੱਸਾਂ, ਤੁਸੀਂ ਕਹਿ ਦਿੱਤਾ 50,000, ਹੁਣ ਵੀਰ ਭਰਾਵਾਂ ਨੂੰ ਪਤਾ ਹੀ ਹੋਣਾ, ਇਹ ਪਤੰਦਰ ਪਹਿਲਾਂ ਹੀ ਲੱਖ ਰੁਪਈਆ ਮਹਿੰਗਾ ਬਿਨਾਂ ਸਮਾਨ ਤੋਂ ਹੀ।
ਹਾਂਜੀ ਹਾਂਜੀ, ਬਿਨਾਂ ਸਮਾਨ ਤੇ।
ਜੇ ਉਹ 50,000 ਰੁਪਈਆ ਹੋਰ ਐਡ ਕਰਦੇ ਆ ਤੇ ਫਿਰ 1.5 ਲੱਖ ਦਾ ਫਰਕ ਪੈਂਦਾ।
ਹਾਂਜੀ ਹਾਂਜੀ
ਸਾਰੇ ਟਰੈਕਟਰਾਂ ਤੋਂ ਮਹਿੰਗਾ ਅੱਜ ਦੀ ਡੇਟ 'ਚ ਇਹ ਵਾਲਾ ਟਰੈਕਟਰ।
ਹਾਂਜੀ।
ਉਦੋਂ ਮਹਿੰਗਾ ਸੀਗਾ ਕਿ ਨਹੀਂ ਜਦੋਂ ਤੁਸੀਂ ਲਿਆ, ਕਿ ਨਹੀਂ? ਧਿਆਨ
ਨਹੀਂ, ਉਦੋਂ ਵੀ ਵੀਰੇ ਮਹਿੰਗਾ ਹੀ ਸੀਗਾ, ਲੱਖ ਰੁਪਈਆ।
ਲੱਖ ਰੁਪਈਆ ਮਹਿੰਗਾ ਹੀ ਸੀ ਨਾ।
ਹਾਂ, ਉਦੋਂ ਵੀ ਮਹਿੰਗਾ ਹੀ ਸੀਗਾ।
ਇਹ ਪਤੰਦਰ ਜਿਉਂਦਾ ਮਾਰਕੀਟ 'ਚ ਆਇਆ, ਅੱਡ ਹੀ ਚੱਲਿਆ ਸਾਰਿਆਂ ਤੋਂ
ਮਹਿੰਗਾ ਹੀ ਆ ਸਾਰਾ।
ਹਾਂ, ਅੱਡ ਹੀ ਚੱਲਿਆ ਤੇ ਵੀਰੇ ਬ੍ਰਾਂਡ ਤਾਂ ਫਿਰ ਬ੍ਰਾਂਡ ਹੀ ਰਹਿਣਾ ਵਾ।
ਹਨਾ, ਇਹਨੇ ਆਪਦਾ ਰਾਜ। ਉਦੋਂ ਸਭ ਤੋਂ ਸਟਾਰਟਿੰਗ ਚ ਆਏ ਵੀ ਸਾਈਡ ਗੇਅਰ ਇਹ ਹੀ ਆ, ਪਾਵਰ ਸਟੀਅਰਿੰਗ ਵੀ
ਹਾਂ, ਸਾਈਡ ਗੇਅਰ ਪਾਵਰ ਸਟੀਅਰ ਇਹ ਆ।
ਇਹ ਆ। ਤੇ ਪਾਵਰ ਸਟੀਅਰਿੰਗ ਤੋਂ ਡਰ ਜਾ ਨਹੀਂ ਲੱਗਾ ਵੀ ਯਾਰ ਪਹਿਲਾਂ ਪਹਿਲਾਂ?
ਨਾ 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 ਵੀਰੇ, ਜਮਾਂ ਹੀ ਅਸੀਂ ਤਾਂ ਮਸ਼ੀਨ ਤੇ ਚਲਾਉਂਦੇ ਸੀਗੇ ਪਾਵਰ, ਉਹਦਾ ਕਰਕੇ ਸਾਨੂੰ ਪੂਰਾ ਡਰ ਨਹੀਂ ਲੱਗਿਆ।
ਹਾਂ, ਸੌਖਾ ਜੀ।
ਹਾਂ
ਨਹੀਂ ਤੇ ਪਹਿਲਾਂ ਪਹਿਲਾਂ ਬਹੁਤ ਇਹ ਮਿੱਥ ਚੱਲਿਆ ਸੀਗਾ ਵੀ ਪਾਵਰ ਸਟੀਅਰਿੰਗ ਆ ਪਲਟ ਜਿਆ ਕਰਨਾ।
ਹਾਂ ਹਾਂ, ਪਲਟ ਜਾ ਕਰਨਾ ਵੀ ਲਿੱਚੀ ਮਾਰੂ ਜੀ, ਐਂ ਕਰੂ ਫਲਾਨਾ ਕਰੂ।
ਵੀ ਲੱਚੀ ਮਾਰੂ ਘੁੰਮੂਗਾ।
ਹੁਣ ਇਹ ਟਰੈਕਟਰ ਉਦੋਂ ਦੇ ਚਲਾਏ ਕਰਕੇ ਸਿੰਪਲ ਟਰੈਕਟਰ ਨਹੀਂ ਚਲਾਉਣ ਨੂੰ ਜੀ ਕਰਦਾ।
ਹਾਂ, ਜੀ ਨਹੀਂ ਕਿ ਚੱਲਦਾ ਵੀ ਨਹੀਂ, ਜੀ ਛੱਡ ਕੇ ਉਹ ਮੁੜਦਾ ਹੀ ਨਹੀਂਗਾ ਆਪਣੇ ਤੋਂ।
ਹਾਂ ਹਾਂਜੀ ਹਾਂ ਹਾਂਜੀ ਹਾਂ।
ਹੁਣ ਆਪਾਂ ਕਾਰਾਂ ਵੀ ਪਾਵਰ, ਸਾਰਾ ਕੁਝ ਪਾਵਰ ਹਨਾ।
ਤੇ ਇਹਦੇ ਤੋਂ ਬਾਅਦ ਇਹਨੂੰ ਚਲਾਉਣ ਦੇ ਵਿੱਚ 5210 ਨੂੰ ਕਿੰਨਾ ਕੁ ਫਰਕ ਲੱਗਾ ਪਾਵਰ ਦਾ?
ਹਾਂਜੀ। ਪਾਵਰ ਦਾ ਵੀਰੇ ਹੈ ਤਾਂ ਸੇਮ ਹੀ ਆ ਵੀ, ਅੱਜ ਮਾੜੀ ਮਾੜੀ ਮੋਟੀ ਦਾ 19 21 ਦਾ ਫਰਕ ਹੈ।
ਮਾੜਾ ਮੋਟ।
ਹਾਂ,
ਇਹ ਤਕੜਾ ਕਿਉਂ?
ਤਕੜਾ ਦਾ ਵੀਰੇ ਹੁਣ ਦੋਨੇ ਹੀ ਆਪਾਂ ਕਹਿ ਨਹੀਂ ਸਕਦੇ ਕੁਛ ਵੀ ਕਿਹੜਾ ਤਾਂ, ਹਾਂ ਬਰਾਬਰ ਜਿਹੇ ਹੀ ਆ।
ਬਰਾਬਰ ਜੇ ਆ, ਕੰਮ ਇੱਕੋ ਜਿਹਾ
ਹਾਂ, ਬਰਾਬਰ ਦੇ ਬਾਈ।
ਹਾਂ,
ਹੀ ਆ। ਪਰ ਆਰਸੀ ਤੇ ਕਦੀ ਨੋਟ ਕੀਤਾ ਇਹਦੇ ਆ ਕਿੰਨੇ ਐਚਪੀ ਤੇ ਉਹ ਕਿ ਨਹੀਂ? ਕਦੇ ਧਿਆਨ ਜਿਹਾ ਨਹੀਂ ਦਿੱਤਾ ਕਦੀ, ਜੋ ਬਣ ਗਈ ਉਵੇਂ ਹੀ ਆ।
ਨਹੀਂ ਵੀਰੇ, ਆਪਾਂ ਨਹੀਂ ਕੀਤਾ ਯਾਰ, ਨਹੀਂ ਧਿਆਨ ਜਾਣੇ ਨਾ ਜੋ ਬਣ ਗਿਆ। ਹਾਂ
ਇਹ ਇੰਨਾ ਕੁ ਮੈਨੂੰ ਪਤਾ 50 ਤੋਂ ਥੱਲੇ ਹੀ ਆਉਂਦਾ ਇਹ 49 ਪੁਆਇੰਟ ਕੁਛ ਆ।
ਹਾਂਜੀ ਹਾਂਜੀ,
ਤੇ ਇਹ ਮੇਰੇ ਹਿਸਾਬ 'ਚ 55 ਜਾਂ 53 HP ਹੋਊਗਾ ਜਿੱਥੇ ਤੱਕ ਮੇਰਾ ਆਈਡੀਆ।
ਠੀਕ ਹੈ ਜੀ।
ਹੁਣ ਵਾਲੇ ਜਿਹੜੇ 53 10 ਆ ਉਹ 57 HP ਆਉਂਦੇ ਆ, ਤੇ ਉਦੋਂ ਇਹ ਸ਼ਾਇਦ, ਹਾਂ ਉਹ ਤਾਂ ਆਪਣੇ ਨਹੀਂ ਹਲੇ ਕੰਮ ਫਿੱਟ ਜਾ, ਪਤਾ ਨੀ ਤੁਹਾਨੂੰ ਚੰਗਾ।
ਹਾਂਜੀ, ਉਹ CRD ਆਉਂਦੇ ਆ ਜੀ ਹੁਣ। ਹਾਂਜੀ।
ਸੱਚ ਯਾਰ ਤੁਸੀਂ ਬਾਹਰ ਹੋ, ਤੁਹਾਨੂੰ ਚੰਗਾ ਲੱਗਦਾ CRD?
ਨਹੀਂ ਵੀਰੇ, ਆਪਾਂ ਨੂੰ ਸਾਨੂੰ ਵੀਰੇ ਉਧਰ ਤਾਂ ਸਾਰੇ CRD ਚੱਲਦੇ ਆ।
ਉਹ ਤਾਂ ਸੀ ਸਾਰੇ।
ਸਭ CRD
ਹਾਂ, ਸਾਰੇ CRD ਚੱਲਦੇ।
ਟਰੈਕਟਰ ਜਿਹੜਾ ਵੀ ਉਹਦਾ ਟਰੈਕਟਰ ਵੀ CRD।
ਸਾਰੇ ਸਾਰੇ।
ਹਾਂਜੀ ਹਾਂਜੀ, ਸਾਰੇ
ਤੇ ਉਹ ਕਿਵੇਂ ਆ ਉਹਨਾਂ ਦਾ ਹਿਸਾਬ ਕਿਤਾਬ, ਜ਼ਿਮੀਂਦਾਰ ਖੁਸ਼ ਆ?
ਜ਼ਿਮੀਂਦਾਰ ਪੂਰੇ ਖੁਸ਼ ਆ ਵੀਰੇ, ਤਕੜੀਆਂ ਫਾਰਮਾਂ ਕੋਲ ਹੀ ਆ।
ਛੋਟਾ ਤਾਂ ਮਤਲਬ ਹੈ ਨਹੀਂ ਕੋਈ।
ਹਾਂਜੀ, 1000 2000 ਕਿੱਲੇ ਵਾਲਾ ਜਿਹੜਾ ਖੇਤੀ ਕਰਦੇ ਆ ਉੱਥੇ ਉਹ ਮੰਨਦੇ ਨੇ ਕਿ ਜਿਹੜਾ 10-10 ਹਜ਼ਾਰ ਕਿੱਲਾ ਖੇਤੀ ਕਰਦੇ ਆ ਜਾਂ 40-40 ਹਜ਼ਾਰ।
10-10 ਹਜ਼ਾਰ ਕਿੱਲਾ,
ਹਾਂਜੀ ਵੀਰੇ, 10-10 ਹਜ਼ਾਰ।
ਵੱਟ ਤਾਂ ਹੈ ਹੀ ਨਹੀਂ, ਸਿੱਧਾ ਹੀ ਆ ਕੰਮ।
ਹਾਂਜੀ, 10-10 ਹਜ਼ਾਰ ਜਿਹੜਾ ਕਿ ਫਾਰਮ ਖੇਤੀ ਕਰਦੇ ਆ ਉਹ ਖੇਤੀ ਨੂੰ ਖੇਤੀ ਮੰਨਦੇ ਆ, ਜਿਹੜਾ 1000 2000 ਵਾਲਾ ਉਹ ਖੇਤੀ ਨੂੰ ਖੇਤੀ ਨਹੀਂ ਮੰਨਦੇ।
ਹਾਂ, ਉਹਦਾ ਯਾਰ 2-2.5 ਕਿੱਲੇ ਹੀ ਆ।
ਤੇਰਾ ਭਲਾ ਹੋ ਜਾਏ ਤੇਰਾ।
ਹਾਂ
ਹਾਂਜੀ,
ਇੱਥੋਂ ਮੇਰੇ ਵਰਗਾ ਕੋਈ ਪੰਜਾਬੀ ਜਾ ਕੇ, ਆਪਾਂ ਜਿਵੇਂ 20-25 ਕਿੱਲੇ ਕਹਿ ਦਿੰਨੇ ਆ ਤੇ ਆਪਾਂ
ਆਪਾਂ ਜੀ ਇੱਥੇ ਆਪਾਂ ਕਹਿੰਦੇ ਵੀ ਬੰਦਾ ਕਹਿੰਦਾ 50 ਕਿੱਲੇ ਦੀ ਖੇਤੀ ਕਰਦਾ ਜੀ, 100 ਕਿੱਲੇ ਦੀ ਖੇਤੀ ਕਰਦਾ, ਉਹ ਤਾਂ ਹਜ਼ਾਰਾਂ ਵਾਲੇ ਨੂੰ ਥੋੜਾ ਮੰਨਦੇ ਆ ਜੀ।
ਹਾਂ ਥੋੜਾ ਮੰਨਦੇ ਆ।
ਹਾਂਜੀ, ਉਹਦਾ 10,000 ਤੋਂ ਕਹਿੰਦਾ 10,000, ਜਿਹੜਾ 10,000 ਕਿੱਲੇ ਦੀ ਖੇਤੀ ਕਰਦਾ ਨਾ ਉਹ ਛੋਟਾ ਜ਼ਿਮੀਂਦਾਰ ਮੰਨਦੇ ਆ ਉਹਨੂੰ। ਉਦੋਂ ਦਾ ਉੱਤੇ ਜਿਹੜਾ ਆਪਾਂ ਉਹਨੂੰ ਹੀ ਜ਼ਿਮੀਂਦਾਰ ਵੱਡਾ ਮੰਨਦੇ।
ਹਾਂ ਤੇ ਯਾਰ ਇੰਨੀ 10-10 ਹਜ਼ਾਰ ਕਿੱਲੇ ਦੀ ਖੇਤੀ ਉਹ ਮੈਨੇਜ ਕਿਵੇਂ ਕਰਦੇ ਆ ਫਿਰ?
ਬਾਈ, ਇਹੀ ਤਾਂ ਚੀਜ਼।
ਬਸ ਵੀਰੇ ਐਂ ਬਸ ਉਧਰ ਮਸ਼ੀਨਰੀ ਦਾ ਜੋਗ ਆ ਵੀਰੇ।
ਤੁਸੀਂ ਇਹ ਦੇਖ ਲਓ, 10,000 ਕਿੱਲੇ ਚ ਇੱਕ ਵੱਟ ਨਹੀਂ ਹੈਗੀ ਨਾ,
ਅੱਛਾ, ਵੱਟ ਵੁੱਟ ਨਹੀਂ,
ਹਾਂ, ਨਾ ਨਾ ਕੋਈ ਮੋਟਰ ਆ ਵੀਰੇ, ਨਾ ਕੋਈ ਵੱਟ ਆ।
ਸਿੱਧਾ ਹੀ ਆ ਕੰਮ।
ਉਹ ਆਪਣੇ ਖੇਤ ਪੱਧਰ ਰੱਖਦੇ ਆ ਕਿ ਨਹੀਂ? ਉੱਚੇ ਨੀਵੇਂ ਆ,
ਨਾ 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 ਵੀਰੇ, ਉੱਚੇ ਨੇ, ਉੱਚੇ ਨੇ,
ਉੱਚੇ ਨੀਵੇਂ ਆ ਬਾਈ।
ਉਵੇਂ ਹੀ ਨੈਚੁਰਲੀ ਜੋ ਰੱਬ ਵੱਲੋਂ।
ਉਵੇਂ ਉਵੇਂ ਉਵੇਂ।
ਸਰੋਂ ਵੀ ਉੱਥੇ ਹੁੰਦੀ ਆ, ਬਿਨਾਂ ਪਾਣੀ ਤੋਂ ਹੁੰਦੀ ਆ।
ਕਹਿਣ ਦਾ ਮਤਲਬ ਕੁਦਰਤ ਨਾਲ ਛੇੜਖਾਨੀ ਨਹੀਂ
ਹਾਂ ਹਾਂਜੀ,
ਨਾ ਨਾ, ਜਮਾਂ
ਉਹ ਕਰਦੇ ਹਨਾ।
ਕੁਦਰਤ ਨਾਲ ਕੋਈ ਛੇੜਾ।
ਨਹੀਂ, ਜਮਾਂ ਨਹੀਂ।
ਦੋ ਹੀ ਫਸਲਾਂ ਹੁੰਦੀਆਂ ਵੀਰੇ, ਜਾਂ ਕਣਕ ਲਾ ਲੈਣ ਜਾਂ ਸਰੋਂ ਲਾ ਲੈਣ।
ਹੂੰ ਹੂੰ ਜਿਹੜੇ ਆਪਣੇ ਪੰਜਾਬੀ ਵੀਰਾਂ ਨੇ ਉਧਰ ਜ਼ਮੀਨਾਂ ਖਰੀਦੀਆਂ, ਤੁਸੀਂ ਕਿਸੇ ਨੂੰ ਦੇਖਿਆ ਹੋ ਜਾਂ ਮਿਲਿਆ ਹੋਵੇ, ਉਹਨਾਂ ਨੇ ਟੱਕ ਟੁੱਕ ਪੱਧਰ ਕੀਤੇ ਕਿ ਨਹੀਂ?
ਨਹੀਂ ਨਹੀਂ, ਬਸ ਉਵੇਂ ਹੀ ਯਾਰ।
ਨਹੀਂ ਨਹੀਂ ਵੀਰੇ, ਤੱਕ ਵੀਰੇ ਕਰਨ ਹੀ ਨਹੀਂ ਦਿੰਦੀ ਉਹ ਗੌਰਮੈਂਟ, ਕਰਨ ਨਹੀਂ ਦਿੰਦੀ
ਉਹ ਵੀ ਉਵੇਂ ਆ।
ਉਹ ਕਹਿੰਦੇ ਵੀ
ਅੱਛਾ
ਉਹ, ਗੌਰਮੈਂਟ ਹੀ ਨਹੀਂ ਕਰਨ ਦਿੰਦੀ।
ਜਿਹਨੇ ਕਰਨਾ ਐ ਕਰ ਲਓ,
ਆਪਾਂ 5 ਫੁੱਟ ਦਾ ਟੋਹਾ ਵੀ ਨਹੀਂ ਭਰ ਸਕਦੇ ਉੱਥੇ।
ਅੱਛਾ, ਵੀ ਜੋ ਹੈਗਾ ਰੱਬ ਵੱਲੋਂ ਆਪੇ ਪੈ ਜੇ ਤੇ ਪੈ ਜੇ।
ਹਾਂਜੀ, ਲਾਓ ਨਹੀਂ ਹੈਗਾ ਉੱਥੇ। ਹਾਂਜੀ ਹਾਂਜੀ
ਤੁਹਾਨੂੰ ਪਰਮਿਸ਼ਨ ਲੈਣੀ ਪੈਣੀ ਆ ਬਾਈ। ਕੋਈ ਦਰਖਤ ਵੀ ਆਪਦੇ ਘਰੋਂ ਪੱਟਣਾ, ਤੁਹਾਨੂੰ ਪਹਿਲਾਂ ਪਰਮਿਸ਼ਨ ਲੈਣੀ ਪੈਣੀ। ਜੇ ਤੁਹਾਨੂੰ ਪਰਮਿਸ਼ਨ ਮਿਲਦੀ ਹੈ ਵੀ ਤੁਸੀਂ ਦਰਖਤ ਪੱਟ ਸਕਦੇ ਹੋ, ਤੁਹਾਨੂੰ ਪੱਟ ਕੇ ਦਰਖਤ ਉਹ ਕਿਤੇ ਲਾਉਣਾ ਪੈਣਾ, ਇਹ ਨਹੀਂ ਵੀ ਪੱਟ ਕੇ ਸੁੱਟ ਦੋਗੇ।
ਹੂੰ ਲਾਉਣਾ ਤੇ ਆਪਣੇ ਤਾਂ ਯਾਰ ਚੱਕੀ ਫੱਟੇ ਜਾਂਦੇ ਆ ਪਤੰਦਰਾ।
ਹਾਂਜੀ।
ਉਹੀ ਵੀ ਤਾਂ ਹੀ ਵੈਦਰ ਦਾ ਫਰਕ ਆ ਬਾਈ ਉਧਰ। ਹੁਣ ਅੱਜ ਦੇ ਟਾਈਮ 'ਚ ਇੱਥੇ ਆਪਣੇ ਹੁਣ 46 47 ਹੋ ਜਾਂਦਾ, ਠੀਕ ਹੈ, ਤੇ ਉੱਥੇ ਹੁਣ 11 ਪਲੱਸ 11 ਟੈਂਪਰੇਚਰ।
ਉਧਰ ਠੰਡਾ ਕੰਮ ਹੋ ਜਾਂਦਾ। ਹਾਂ, ਰੁੱਖਾਂ ਕਰਕੇ।
ਤੇ ਉੱਥੇ ਮਿਹਨਤ 'ਚ ਜਾਂਦਾ ਸੀ ਸਿਆਲਾਂ 'ਚ 40 45।
40 45
ਤੇ ਯਾਰ ਜਦੋਂ ਕੈਨੇਡਾ ਦੇ ਵਿੱਚ ਤੁਸੀਂ ਬਰਫ਼ ਬੁਰਫ ਦੀਆਂ ਅਸੀਂ ਵੀਡੀਓ ਦੇਖਦੇ ਹੁੰਦੇ ਆ, ਉਦੋਂ ਕੰਮ ਕਾਰ ਤੁਹਾਡੇ ਵਧੀਆ ਚੱਲਦੇ ਰਹਿੰਦੇ ਕਿ ਨਹੀਂ?
ਹਾਂ ਹਾਂ ਵੀਰੇ, ਚੱਲੀ ਜਾਂਦਾ ਕੰਮ ਤਾਂ ਕਰਨਾ ਹੀ ਪੈਣਾ।
ਚੱਲਦੇ ਰਹਿੰਦੇ ਬਾਈ।
ਰੋਡ ਤਾਂ ਸਾਰੇ ਬਰਫ਼ ਨਾਲ ਭਰੇ ਹੁੰਦੇ, ਜਾਂਦੇ ਕਿਵੇਂ ਉਹ ਕੰਮ ਤੇ?
ਨਹੀਂ ਬਾਈ, ਉਹਦਾ ਜਿਵੇਂ ਤੁਹਾਡੇ ਬਰਫ਼ ਪੈ ਗਈ ਨਾ,
ਵਾਹ ਵੀਰੇ, ਐਂ ਜਾਂਦੇ ਐਂ ਗੱਡੀਆਂ ਉਹ
ਹੂੰ
ਇਹ ਗੱਡੀਆਂ ਆਪਣੇ ਉਹੋ ਜਿਹੀਆਂ ਸਾਰਿਆਂ ਕੋਲੇ ਪਰਮਾਤਮਾ ਦੇ ਉਹਦੇ ਗੱਡੀਆਂ ਬਹੁਤ ਸੋਹਣੀਆਂ ਤੇ ਪਾਵਰ ਜਾ।
ਹੂੰ
ਉੱਥੇ ਦੂਜੀ ਗੱਲ ਇਹ ਆ ਵੀ ਤੁਹਾਡੇ ਜਿਵੇਂ ਰਾਤ ਨੂੰ ਬਰਫ਼ ਪੈ ਗਈ, ਤੁਹਾਨੂੰ ਸਵੇਰ ਨੂੰ ਸੜਕ ਸਾਫ਼ ਮਿਲੂਗੀ। ਹਾਈਵੇ ਤਾਂ ਨਾਲ ਦੀ ਨਾਲ ਹੀ ਚੱਕੀ ਤੁਰੇ ਆਉਂਦੇ ਆ।
ਸਾਹ ਮਿਲੂ ਵੀਰੇ। ਹਾਂ
ਅੱਛਾ, ਉਹ ਕੰਮ ਤੇ ਲੱਗੇ ਆ
ਹਾਂ, ਵੱਡੀਆਂ ਮਸ਼ੀਨਾਂ ਬਾਈ ਉਹਨਾਂ ਕੋਲੇ ਆ।
ਹਾਂ,
ਵੀ ਕੰਮ ਤੇ ਕੋਈ ਅਸਰ ਨਹੀਂ।
ਕੋਈ ਅਸਰ ਨਹੀਂ ਵੀਰੇ। ਉਹ ਤਾਂ ਇਕੱਲਾ ਇੱਕ ਆਪਾਂ ਸੋਸ਼ਲ ਮੀਡੀਆ 'ਚ ਹੀ ਦੇਖਦੇ ਆਂ
ਤੁਹਾਨੂੰ ਹਾਂ,
ਹੂੰ
ਵੀ ਆਏ ਆ ਜੀ ਉਸ ਰੋਡ, ਕੋਈ ਰੋਡ ਨਹੀਂ
ਉਹ ਉਦੋਂ ਦਿਖਾਉਂਦੇ ਜਦੋਂ ਬਰਫ਼ ਪੈਂਦੀ ਆ,
ਉਹ ਆਪਣੇ ਪੰਜਾਬੀ ਬਹੁਤ ਦਿਖਾਉਂਦੇ ਨੇ।
ਬਲੌਕ ਵੀਰੇ ਉੱਥੇ। ਹਾਂਜੀ
ਉਦੋਂ ਦਿਖਾਉਂਦੇ ਜਦੋਂ ਬਰਫ਼ ਪਈ ਜਾਂਦੀ ਹੈ ਨਾ, ਮਸ਼ੀਨਾਂ
ਹਾਂ,
ਹਾਂਜੀ,
ਡਿੱਗੀ ਜਾਂਦੀ। ਜਦੋਂ ਬਰਫ਼ ਘਟ ਗਈ, ਉਹਦੇ ਨਾਲ ਹੀ ਮਸ਼ੀਨਾਂ ਕੱਢ ਲੈਣੀਆਂ ਗੇਰਾਂ ਨਾਲ ਹੀ ਹਾਈਵੇ ਸਾਫ਼ ਕਰ ਦੇਣਾ ਸਾਰੇ।
ਨਾਲ ਹੀ ਸਾਫ਼ ਹੋ ਜਾਣੀ,
ਬਰਫ਼ ਪੈਂਦੀ ਕਿਵੇਂ, ਮੀਂਹ ਵਾਂਗੂ ਆ ਜਾਂ ਰੈਗੂਲਰ ਮਤਲਬ ਪਈ ਜਾਂਦੀ ਆ?
ਮੀਂਹ ਵਾਂਗੂ ਪੈਂਦੀ ਹੈ ਵੀਰੇ। ਹਾਂਜੀ, ਪਈ ਜਾਂਦੀ ਮੀਂਹ, ਜਿਵੇਂ ਆਪਣੇ ਇੱਥੇ ਮੀਂਹ ਪੈਂਦਾ
ਪਈ ਜਾਂਦੀ ਬਾਈ,
ਹੂੰ ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਸੀਗਾ, ਹਾਂ
ਉਵੇਂ ਬਰਫ਼ ਪੈਂਦੀ। ਜਿਵੇਂ ਆਪਣੇ ਉਹ ਤਾਂ ਤੋਂ ਡਿੱਗ ਕੇ ਆਪਣਾ ਤਾਂ ਮੀਂਹ ਇੱਥੇ ਖੁਰ ਗਿਆ, ਉਹ ਬਸ ਜੰਮ ਜਾਂਦੀ ਹੈ।
ਉਹ ਜੰਮ ਜਾਂਦੀ ਆ।
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਸੀਗਾ ਵੀ ਮੀਂਹ ਆਪਣੇ ਆਉਂਦਾ ਨਾ ਵੀ ਮਹੀਨੇ 'ਚ ਇੱਕ ਅੱਧੀ ਵਾਰੀ ਉੱਥੇ ਕਿ।
ਉੱਥੇ ਵੀ ਬਾਈ ਆਈ ਆ, ਉੱਥੇ ਜਿਵੇਂ ਹੁਣ ਤੁਸੀਂ ਲਾ ਲਓ ਵੀ ਕਦੇ ਹਫ਼ਤੇ ਬਾਅਦ ਬਰਫ਼ ਪੈ ਗਈ, 2 ਹਫ਼ਤੇ ਬਾਅਦ ਬਰਫ਼ ਪੈ ਗਈ, ਜਾਂ ਲਗਾਤਾਰ ਨਹੀਂ,
ਅੱਛਾ, ਵੀ ਐ ਨਹੀਂ ਹੈਗਾ ਵੀ 10-10 ਦਿਨ ਪਈ ਨਹੀਂ ਜਾਣੀ।
ਨਹੀਂ, ਲਗਾਤਾਰ ਨਹੀਂ।
ਲਗਾਤਾਰ।
ਅੱਛਾ, ਸਨੋ ਕਿਤੇ ਕਿਤੇ ਪੈਣੀ ਆ।
ਹਾਂਜੀ
ਹੁਣ ਤੇ ਲੋ ਕਹਿ ਲਈਏ ਸਨੋ ਪੈ ਜਾਂਦੀ ਆ ਤੇ ਸਾਰੀ ਸਨੋ ਹੀ ਨਹੀਂ ਪੈਂਦੀ ਉੱਥੇ, ਕੱਲਾ ਮੀਂਹ ਪੈਂਦਾ,
ਹੂੰ
ਹਾਂਜੀ, ਉੱਥੇ ਇਕੱਲਾ ਮੀਂਹ ਪੈਂਦਾ।
ਅੱਛਾ।
ਕੱਲਾ ਮੀਂਹ ਪੈਂਦਾ ਉੱਥੇ। ਜਮਾਂ ਸਾਰੀ ਜਿਵੇਂ ਕਹਿੰਦੇ ਨੇ ਪੰਜਾਬ, ਸਾਰੀ ਜਮਾਂ ਪੰਜਾਬ ਜਮਾਂ
ਹੂੰ
ਜਿਵੇਂ ਆਪਾਂ ਕੈਲੀਫੋਰਨੀਆ ਕਹਦੇ ਸੀ, ਕੈਲੀਫੋਰਨੀਆ ਪੰਜਾਬ ਆ,
ਹੂੰ ਹੂੰ
ਉਵੇਂ ਉਹ ਪੰਜਾਬ।
ਉਵੇਂ।
ਕੈਨੇਡਾ ਬਣ ਗਿਆ ਪੰਜਾਬ ਹੀ ਯਾਰ ਹੁਣ ਤਾਂ, ਹਨਾ।
ਹਾਂਜੀ, ਪੰਜਾਬ ਬਣ ਗਿਆ।
ਕੁਛ ਕੁ ਉਹਨਾਂ ਦੇ ਰਹਿ ਗਏ ਜ਼ਿਲ੍ਹੇ ਸ਼ਹਿਰ ਜਿਹੜੇ ਉਹਨਾਂ ਦੇ, ਬਾਕੀ ਨੇ ਤੇ ਆਪਣੇ ਪੰਜਾਬੀਆਂ ਨੇ
ਹਾਂਜੀ
ਬਾਕੀ ਪੰਜਾਬੀ ਸਾਰੇ ਕਿਤੇ ਹੈਗੇ ਆ।
ਕਰ ਲਿਆ ਕੰਮ ਉਹਨਾਂ ਨੇ
ਹਾਂ
ਹਾਂਜੀ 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 ਹਾਂਜੀ।
ਆਪਦੇ ਅੰਡਰ 'ਚ। ਮੈਨੂੰ ਆ ਵੀ ਉੱਤੇ ਚਾੜੇ ਤੇ ਟਰੈਕਟਰ ਦੇ ਇੱਧਰ ਹੀ ਚੜ ਜਾ, ਚੜ ਜਾਏਗਾ। ਉਧਰ ਇੰਜਨ ਪਏ ਆ ਵੀਰਾਂ ਕੋਲ ਨਾ, ਵੱਡੇ ਵੱਡੇ ਇੰਜਨ ਪਏ, ਤੇ ਜੇ ਇਹ ਕੋਈ ਜਗਾੜੂ ਹੁੰਦਾ ਨਾ ਤੇ ਉਹਨੇ ਕਹਿਣਾ ਸੀ ਟਰੈਕਟਰ 'ਚ ਰੱਖ ਦਈਏ, ਐਂ ਕਰ ਦਈਏ, ਐਂ ਕਰ ਦਈਏ। ਆ ਵੀਰੇ ਨੇ ਸ਼ੀਸ਼ੇ ਤੁਸੀਂ ਲਾਏ ਆ ਹਨਾ ਆਹ ਵਾਲੇ?
ਹਾਂ ਵੀਰੇ, ਆਪਾਂ ਲਾਇਆ।
ਇੱਕ ਨੂੰ ਜਦੋਂ 4x4 ਕੀਤਾ ਸ਼ੀਸ਼ੇ ਕਰੇ ਆ, ਪੇਂਟ ਦਾ ਓਰੀਜਨਲ ਨਾ?
ਹਾਂ ਵੀਰੇ, ਪੇਂਟ ਓਰੀਜਨਲ, 100 ਦਾ ਪੇਂਟ ਓਰੀਜਨਲ। ਇਹਦੇ ਆਪਾਂ ਬਾਡੀ ਲਾਈਨ ਦਾ ਥੱਲੇ ਓਰੀਜਨਲ ਆਪਾਂ ਰੰਗ ਕੀਤਾ ਵਾ।
ਹਾਂਜੀ, ਥੱਲੇ ਥੱਲੇ ਜਿੱਥੋਂ ਲੱਥਾ ਹੋਊਗਾ।
ਹਾਂ, ਉਹ ਕੀਤਾ ਮੈਂ ਮਾੜਾ ਮੋਟਾ ਟੱਚਿੰਗ ਜੀ
ਹਾਂਜੀ ਜੱਸ।
ਠੀਕ, ਓਕੇ।
ਕੀਤੀ ਬਸ।
ਤੇ ਇਹਦੇ ਆ ਸਾਰਾ ਕੋਈ ਮੀਟਰ ਫਿਟਿੰਗ ਫੁਟਿੰਗ ਓਰੀਜਨਲ ਆ?
ਹਾਂ ਵੀਰੇ, ਸਾਰਾ ਕੁਝ ਨਾਲ ਦਾ ਹੀ ਹੈ
ਫਿਰ ਇਹਦਾ ਬੁਢਾਪਾ ਤਾਂ ਚੰਗਾ ਹੀ ਯਾਰ, ਹਨਾ?
ਵੀਰੇ। ਇਹ ਨਹੀਂ, ਬੰਦਾ ਸਾਂਭ ਨਾਲ ਚਲਾਉਣ ਵਾਲਾ ਹੋਵੇ ਵੀਰੇ, ਇਹ ਸਾਰੀ ਉਮਰ ਹੀ ਨਹੀਂ ਮਰਦਾ।
ਕਹਿਣ ਦਾ ਮਤਲਬ ਖਿੰਡਦਾ ਆ ਤਾਂ ਨਹੀਂ?
ਇੱਕ ਪੀੜ੍ਹੀ ਬੰਦਾ ਮੌਜ ਨਾਲ ਲੰਘਾਉਂਦਾ।
ਹਾਂ, ਨੰਗਾ ਹੁੰਦਾ। ਇਹਨੂੰ ਸਪੀਡਾਂ ਆਈਆਂ ਸੀ ਲੋ ਹਾਈ ਮੀਡੀਅਮ ਹਨਾ?
ਹਾਂਜੀ।
ਤੇ ਆ ਉਦੋਂ ਦਾ ਨਾਲ ਹੀ ਆ ਕਿ ਬਾਅਦ ਚ ਲਵਾਇਆ?
ਨਹੀਂ, ਇਹ ਵੀਰੇ ਬਾਅਦ ਚੋਂ ਲਵਾਇਆ ਆਪਾਂ ਮਸ਼ੀਨ ਤੇ ਚੜਾਇਆ, ਉਦੋਂ ਲਵਾਇਆ ਸੀਗਾ।
ਇਹ ਬਾਅਦ ਚ ਲਵਾਇਆ, ਇਹ ਉਦੋਂ ਲਵਾਇਆ ਸੀ। ਓਕੇ। ਟਰੈਕਟਰ ਵੀਰਾਂ ਨੇ ਸੋਹਣਾ ਸਾਂਭਿਆ। ਆ ਜਾ ਜੱਟਾ ਤੂੰ ਵੀ ਪਿੱਛੇ ਪਿੱਛੇ ਵਿਖਾ ਦਈਏ। ਵਧੀਆ ਟਰੈਕਟਰ ਹੈ ਨਾ। ਹੁਣ ਨਾ ਆਪਾਂ ਇਹ ਵੇਚਣਾ ਤਾਂ ਹੈ ਨਹੀਂ, ਤਾਂ ਵੀ ਕਈ ਵੀਰਾਂ ਨੇ ਕਹਿਣਾ ਦੱਸ ਇੰਨੇ ਦਾ, ਦੱਸ ਇੰਨੇ।
ਨਹੀਂ ਵੀਰੇ, ਆਪਾਂ ਵੇਚਣੇ ਨਹੀਂ ਇਹ ਭਲਾਂ ਦੇ
ਵੇਚਣਾ ਨਹੀਂ ਬਾਈ
ਹਾਂ, ਨਾ ਨਾ, ਸੇਮ ਹੀ ਆ ਥਿਊਰੀ ਜੀ ਇਹਦੀ ਤੇ ਉਹਦੀ ਹੈ ਨਾ ਦੋਨਾਂ ਦੀ।
ਆਪਾਂ। ਹਾਂ ਵੀਰੇ,
ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਆਉਂਦੇ ਨੂੰ, ਦੋਨੇ ਪਿੱਛੋਂ ਸੇਮ ਆ, ਮੈਂ ਰੰਗ ਦਾ ਹੀ ਫਰਕ ਪਾਤਾ ਹਨਾ।
ਯਾਰ ਜਿਹੜਾ ਹੁਣ ਵਾਲਾ ਮਾਡਲ ਆ, ਤੁਹਾਨੂੰ ਲੱਗਾ ਕੋਈ ਕੁਆਲਿਟੀ 'ਚ ਥੋੜਾ ਜਿਹਾ ਸਮਝੌਤਾ ਨਾ ਕੀਤਾ
ਹਾਂ ਵੀਰੇ, ਫਰਕ ਆ ਕੋਈ ਹੁਣ ਥੋੜਾ ਜਿਹਾ ਫਰਕ ਆ,
ਥੋੜੇ ਜੇ?
ਥੋੜਾ ਹੈਵੀ ਕੀਤੇ ਪਿੱਛੋਂ ਵੀ।
ਨਹੀਂ, ਹੁਣ ਵਾਲੇ ਹੈਵੀ ਕੀਤੇ ਆ।
ਹਾਂ, ਹੁਣ ਵਾਲੇ ਹੈਵੀ ਕੀਤੇ ਇਹਨਾਂ ਨੇ।
ਨਹੀਂ, ਨਾਲੇ ਤਾਂ ਕਹਿੰਦੇ ਹੁੰਦੇ ਸਮੇਂ ਨਾਲ ਚੀਜ਼ ਉਹ ਹੋ ਜਾਂਦੀ ਹੈ, ਤੇ ਤੁਸੀਂ ਕਹਿੰਦੇ ਹੈਵੀ ਕਰਤੇ,
ਨਹੀਂ, ਅੱਗੇ ਨੂੰ ਹੈਵੀ ਕਰਤੇ ਵੀਰੇ।
ਹੈਵੀ ਕਰਤੇ।
ਹਾਂ, ਹੈਵੀ ਕਰਤੇ।
ਓਕੇ। ਇੱਕ ਨਾ ਵੈਸੇ ਮੈਂ ਵੀਰਾਂ ਦਾ ਸ਼ਾਰਟ ਵੀ ਪਾਵਾਂਗਾ ਬਕਾਇਦਾ, ਉਹ ਫੋਟੋ ਫਾਟੋ ਲਾ ਕੇ ਵੀਰਾਂ ਦਾ ਫੋੜ ਆ, ਤੁਸੀਂ ਆ ਵੀਡੀਓ 'ਚ ਵੀ ਦੱਸ ਦਿਓ।
ਹਾਂਜੀ ਵੀਰੇ, 1995 ਮਾਡਲ ਆ ਫੋਰਡ ਆਪਣਾ।
95 ਮਾਡਲ ਆ, ਤੇ ਕਿਹਨੂੰ ਦਿੱਤਾ ਸੀ ਉਹ?
ਹਾਂਜੀ, ਉਹ ਆਪਾਂ ਵਿੱਚੇ ਵੀਰੇ ਜਗਰਾਉਂ ਏਜੰਸੀ 855 ਵਾਲੀ।
ਵਿੱਚ ਕਟਾਤਾ ਹੋਣਾ।
ਹਾਂ, ਵਿੱਚ ਘਟਾਇਆ ਸੀਗਾ ਉਦੋਂ।
ਹਾਂ
ਤੇ ਜਿਹੜਾ ਵੀ ਆਪਾਂ ਨੂੰ ਬੰਦਾ ਟਰੈਕਟਰ ਲੱਭ ਕੇ ਦਊਗਾ, ਉਹਨੂੰ 31,000 ਰੁਪਈਆ ਵੀਰੇ ਆਪਾਂ, ਤੇ ਅੱਡ ਆਪਾਂ ਗਿਫਟ ਉਹਨੂੰ ਅੱਡ ਦੇਣੀ।
ਹਾਂ, ਵੈਰੀ ਗੁੱਡ। ਜਟੋ ਲੱਗ ਜੇ ਨਾਲ ਨੰਬਰ ਪਤਾ ਟਰੈਕਟਰ ਦਾ?
ਹਾਂਜੀ, PB 25 A 2453 number ਆ ਵੀਰੇ, 95।
PB 25 A ਅੱਗੇ 2453।
ਹਾਂਜੀ ਹਾਂਜੀ, 2453 ਜੀ।
ਉਹ ਮੈਂ ਅੱਡ ਵਿਖਾਊਂਗਾ।
ਹਾਂਜੀ
ਆ ਜਾਣਾ ਪਤਰੀਆਂ ਮਸ਼ੀਨਾਂ ਵੇਖ ਲਈ ਜਟਾ। ਮੇਰਾ ਵੀਰ ਨਾ ਮਸ਼ੀਨਾਂ ਬਾਬੇ ਦੀ ਮਿਹਰ ਚਲੋ ਸੋਹਣਾ ਘਰ, ਉਹ ਜਿਹੜੀ ਆਪਾਂ ਗੱਲ ਅੰਦਰ ਫੇਰ ਕਰਦੇ ਹਾਂ, ਆਪਾਂ ਤਾਂ ਚਲੋ ਕਰ ਲਈ ਹੁਣ।
ਹਾਂਜੀ ਹਾਂਜੀ।
ਮਸ਼ੀਨਾਂ ਨਾਲ ਪਿਆਰ ਕਦੋਂ ਦਾ?
ਮਸ਼ੀਨਾਂ ਨਾਲ ਵੀਰੇ ਆਪਣਾ ਵਪਾਰ ਪਿਆਰ ਹੈਗਾ 2002 ਦਾ ਜੀ।
ਇਹ ਤੁਹਾਡਾ ਕੰਮ ਵੀ ਆ, ਵਪਾਰ ਵੀ ਆ, ਤੇ ਵਿੱਚ ਸ਼ੌਂਕ ਵੀ ਲਾ ਲਓ ਹਨਾ।
ਹਾਂਜੀ
ਵੀ ਇਹ ਤੁਸੀਂ ਇਹ ਦੇ ਦਿੰਦੇ ਹੋ, ਜੇ ਕਿਸੇ ਨੇ ਸੇਲ ਪਰਚੇਜ਼ ਵਾਸਤੇ ਵੀ ਦੇ ਦਿੰਦੇ ਹੋ?
ਹਾਂਜੀ ਵੀਰੇ, ਆਪਾਂ ਲੈ ਵੀ ਲਈਦੀਆਂ, ਵਿੱਚ ਵੀ ਕੱਟ ਲਈਦੀਆਂ ਵਾ,
ਹਾਂਜੀ ਬਾਈ।
ਹੂੰ
ਵੇਚ ਵੀ ਦੇਈਦੀਆਂ ਵਾ, ਕੋਈ ਲੈ ਵੀ ਜਾਵੇ ਠੇਕੇ ਦੇ ਵੀ ਦੇ, ਮੂੰਗੀ ਦੇ ਵੀ ਠੇਕੇ ਦੇ ਦਿੰਦੇ ਆ, ਮੱਕੀ ਦੇ ਵੀ ਦਿੰਦੇ ਆ, ਝੋਨੇ ਦੇ ਵੀ ਦਿੰਦੇ ਆ, ਕਣਕ ਦੇ ਵੀ ਦਿੰਦੇ ਆ।
ਹੂੰ
ਪਰ ਦਿੰਨੇ ਵੀਰੇ ਆਪਾਂ ਲੋਕਲ ਲੋਕਲ ਆ ਪੰਜਾਬ ਪੰਜਾਬ 'ਚ, ਬਾਹਰਲੀ ਸਟੇਟ ਵਾਲਾ ਆਪਾਂ ਨੂੰ ਫੋਨ ਨਾ ਕਰੇ।
ਪਿੱਛੇ ਬਾਹਰ ਨਹੀਂ। ਹੂੰ
ਹਾਂ ਵੀ ਆਪਾਂ ਇੱਥੋਂ 20-50 ਕਿਲੋਮੀਟਰ ਤੱਕ, 100 ਤੱਕ ਤਾਂ ਆਪਾਂ ਦੇ ਸਕਦੇ ਹਾਂ, ਇਹ ਦੁਕਾਨ ਨਹੀਂ ਆਪਾਂ ਦਿੰਦੇ।
ਹੂੰ ਤੇ ਉਹਦੇ ਵਾਸਤੇ ਤੁਸੀਂ ਲਿਖਤ ਪੜਤ ਪੂਰਾ ਦਾ ਚੈੱਕ ਚੁੱਕ ਲੈ ਕੇ ਅਗਲੇ ਦੇ ਪੇਪਰ ਵਰਕ ਸਾਰਾ ਕਰਕੇ।
ਲਿਖਤ ਪੜ੍ਹਤ ਨਾ ਸਾਰਾ। ਹਾਂਜੀ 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 ਵੀਰੇ।
ਸਾਰਾ ਵੀਰੇ ਬੈਕਗ੍ਰਾਉਂਡ ਚੈੱਕ ਕਰਕੇ ਬੰਦੇ ਦਾ ਵੀ ਬੰਦਾ
ਹਾਂ
ਹਾਂ ਹਾਂ
ਕਿਵੇਂ ਵਰਤਦਾ, ਕਿਵੇਂ ਚਲਾਉਂਦਾ, ਕਿਉਂਕਿ ਹੁਣ ਅਸੀਂ ਤਾਂ ਰੱਖੀਆਂ ਪੁੱਤਾਂ ਵਾਂਗੂ ਬਾਈ, ਠੀਕ ਆ ਨਾ,
ਹਾਂ, ਦਿਸਦਾ ਹੀ ਆ ਯਾਰ, ਉਹ
ਹਾਂ।
ਕਿਉਂਕਿ ਸਾਡੀਆਂ ਤਾਂ ਸਾਰੀਆਂ ਪੁੱਤਾਂ ਵਾਂਗੂ ਰੱਖੀਆਂ ਹੋਈਆਂ।
ਤਾਂ ਪਤਾ ਲੱਗਦਾ ਹੀ ਆ।
ਅਗਲਾ ਮੁੜ ਕੇ ਕੋਈ ਧੰਨ ਭੰਨ ਤੋੜ ਕਰੇ, ਚਲੋ ਮਸ਼ੀਨਰੀ ਬਣ ਜਾਂਦੀ ਹੈ, ਪਰ ਉਹ ਸਵਾਦ ਨਹੀਂ ਰਹਿੰਦਾ,
ਹੂੰ ਨਹੀਂ ਨਹੀਂ, ਉਹ ਗੱਲ ਨਹੀਂ।
ਤੇ ਕਿਸੇ ਨੇ ਨਵੀਂ ਲੈਣੀ ਆ
ਉਹ ਚੀਜ਼ ਨਹੀਂ।
ਹੂੰ
ਤਾਂ ਵੀ ਆਪਾਂ ਦੇ ਦੇ ਵੀਰੇ, ਜੱਸੀ ਮਸ਼ੀਨ ਵੀ ਆਪਾਂ ਦੇ ਦਿੰਦੇ ਹਾਂ ਪੇਟੀ ਨਾਲ, ਪੰਜਾਬ ਵੀ ਪੇਟੀ ਨਾਲ, ਪੰਜਾਬ ਡਿਸਪੋਜ਼ਲ ਨਾਲ ਵੀ, ਹਰਜੀਤ ਵੀ ਹੈ, ਜਿਹੜੀ ਮਰਜ਼ੀ ਮਸ਼ੀਨ।
ਹੂੰ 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 ਕੁੱਲ ਮਿਲਾ ਕੇ ਜਿਹੜਾ ਮਰਜ਼ੀ ਬ੍ਰਾਂਡ ਲਓ, ਤੁਹਾਡੇ ਨਾਲ ਕੰਟੈਕਟ ਕਰਕੇ।
ਹਾਂਜੀ, ਕਨੈਕਟ ਕਰ ਸਕਦੇ।
ਹਾਂਜੀ
ਨਹੀਂ ਤੇ ਕੋਈ ਫਾਇਦਾ ਵੀ ਕਰਾਓਗੇ ਵੀਰਾਂ ਦਾ ਕਿ ਨਹੀਂ?
ਹਾਂ ਹਾਂ ਵੀਰੇ, ਪੂਰਾ ਫਾਇਦਾ ਕਰਾਵਾਂਗੇ ਆਪਾਂ।
ਜੇ ਕਿਸੇ ਨੇ ਨਵੀਂ ਮਸ਼ੀਨ ਲੈਣੀ ਤੇ ਮੈਂ ਵੀਰ ਦਾ ਨੰਬਰ ਦਊਂਗਾ ਤੇ ਤੁਸੀਂ ਵੀਰਾਂ ਨਾਲ ਕੰਟੈਕਟ ਕਰ ਸਕਦੇ ਹੋ, ਕੋਈ ਵੀ ਬ੍ਰਾਂਡ ਤੁਸੀਂ ਲੈਣਾ ਹਨਾ।
ਹਾਂਜੀ ਹਾਂਜੀ ਹਾਂਜੀ, ਕੋਈ ਵੀ ਬ੍ਰਾਂਡ ਲੈਣਾ।
ਤੇ ਜੇ ਕਿਸੇ ਨੇ ਪੁਰਾਣੀ ਲੈਣੀ ਤੇ ਪੁਰਾਣੀ ਵੀ ਲੈ ਸਕਦਾ। ਤੇ ਜੇ ਕਿਸੇ ਨੇ ਸੀਜ਼ਨ ਚਲਾਉਣੀ ਆ ਪੰਜਾਬ ਪੰਜਾਬ 'ਚ,
ਹਾਂਜੀ ਹਾਂਜੀ
ਹਾਂਜੀ
ਆਦਾ ਪੇਪਰ ਵਰਕ ਪੂਰਾ ਕਰਕੇ ਪੰਜਾਬ ਪੰਜਾਬ 'ਚ ਸੀਜ਼ਨ ਤੇ ਵੀ ਮਿਲ ਜੂਗੀ। ਜਾਂ ਮੱਕੀ ਦਾ ਸੀਜ਼ਨ ਹੁਣ ਚੱਲ ਪਿਆ, ਜੇ ਕਿਸੇ ਨੇ ਮੱਕੀ ਤੇ ਲੈਣੀ ਤਾਂ ਵੀ ਹਨਾ, ਮੂੰਗੀ ਤੇ ਵੀ, ਕਣਕ ਝੋਨੇ ਤੇ ਵੀ,
ਹਾਂਜੀ ਹਾਂਜੀ, ਮੂੰਗੀ ਦੇ ਵੀ। ਹਾਂਜੀ ਹਾਂਜੀ
ਹਾਂਜੀ ਹਾਂਜੀ
ਸਾਰੇ ਕਿਤੇ ਮਿਲ ਜੂ।
ਹਾਂਜੀ ਹਾਂਜੀ ਹਾਂਜੀ
ਇਹ ਵਾਲਾ ਕੰਮ ਇਹ ਵੀਰਾ ਤੇ ਚਾਚਾ ਜੀ ਜ਼ਿਆਦਾ ਹੈਂਡਲ ਕਰਦੇ ਹਨਾ।
ਹਾਂਜੀ ਹਾਂਜੀ ਹਾਂਜੀ,
ਹਾਂਜੀ,
ਉਹ ਅੱਜ ਕਿਸੇ ਕੰਮ ਕਰਕੇ ਚਲੋ ਬਾਹਰ ਗਏ।
ਬਾਹਰ ਆ ਜੀ ਉਹ।
ਯਾਰ ਆਹ ਏਸੀ ਵਾਲੀ ਸਾਨੂੰ ਵਿਖਾ ਕਿਵੇਂ ਚੜਿਆ ਜਾਊਗਾ, ਖੁੱਲਾ ਹਿਸਾਬ ਕਿਤਾਬ ਜਾ ਕੇ ਨਹੀਂ ਕਿ ਲੌਕ ਲੱਗਾ?
ਹਾਂਜੀ ਵੀਰੇ, ਇਹਦੇ ਨਹੀਂ, ਇਹਦੇ ਵੀਰੇ ਖੁੱਲ੍ਹਾ ਹੀ ਹੈ।
ਖੁੱਲਾ ਹੀ ਆ ਮੁੰਡਾ।
ਖੁੱਲ੍ਹਾ ਹੀ ਆ ਬਾਈ।